ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard TV, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਤੁਹਾਨੂੰ ਫੈਸ਼ਨ IQ Brampton outlet ਦੇ, ਕਿਉਂਕਿ ਇੱਥੇ ਬਹੁਤ ਵਧੀਆ ਡੀਲਸ ਲੱਗ ਚੁੱਕੀਆਂ ਨੇ ਤੇ ਰਕਸ਼ਾ ਬੰਧਨ ਸਪੈਸ਼ਲ ਹੈ ਜਿਹੜਾ ਅੱਜ ਦਾ ਪ੍ਰੋਗਰਾਮ ਹੋਣ ਵਾਲਾ ਆ। ਇੱਥੇ ਡੀਲਸ ਜੋ ਲੱਗੀਆਂ ਨੇ ਉਹ ਵੀ ਤੁਹਾਨੂੰ ਦੱਸਾਂਗੇ, ਪੂਰੇ ਸਟੋਰ ਦਾ ਟੂਰ ਤੁਹਾਨੂੰ ਦੇਣ ਜਾ ਰਹੇ ਹਾਂ। ਲੇਡੀ ਸੈਕਸ਼ਨ ਤੋਂ ਜੋ ਹੈ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਤਾਂ ਫੈਸ਼ਨ IQ Brampton outlet ਦੇ ਅੰਦਰ ਅਸੀਂ ਪਹੁੰਚ ਚੁੱਕੇ ਹਾਂ ਤੇ ਇੱਥੇ ਹੁਣ ਤੁਹਾਨੂੰ ਸਿੱਧਾ ਲੈ ਕੇ ਆ ਚੁੱਕੇ ਹਾਂ ਲੇਡੀਜ਼ ਸੈਕਸ਼ਨ ਦੇ ਵਿੱਚ, ਜਿੱਥੇ ਕਿ ਬਹੁਤ ਸੋਹਣੇ ਸੋਹਣੇ ਸੂਟ ਆ ਚੁੱਕੇ ਨੇ। ਵੈਡਿੰਗ ਸੀਜ਼ਨ ਚੱਲ ਰਿਹਾ, ਉਹਦੇ ਲਈ ਤੁਸੀਂ ਖਰੀਦਦਾਰੀ ਕਰਨੀ ਹੈ ਜਾਂ ਹੋਰ ਕਿਸੇ ਵੀ ਓਕੇਜ਼ਨ ਲਈ ਤੁਸੀਂ ਕੋਈ ਆਊਟਫਿਟ ਵੇਅਰ ਕਰਨਾ ਚਾਹੁੰਦੇ ਹੋ ਤੇ ਉਹਦੀ ਖਰੀਦਦਾਰੀ ਕਰਨ ਲਈ ਪਹੁੰਚ ਸਕਦੇ ਹੋ ਫੈਸ਼ਨ IQ ਦੀਆਂ ਸਾਰੀਆਂ ਲੋਕੇਸ਼ਨਸ ਤੇ। ਬਹੁਤ ਵਧੀਆ ਡੀਲਸ ਵੀ ਲੱਗ ਚੁੱਕੀਆਂ ਨੇ। ਮੇਰੇ ਨਾਲ ਸਟੋਰ ਦੇ ਮੈਨੇਜਰ ਮਹਿਕ ਜੀ ਮੌਜੂਦ ਨੇ, ਉਹ ਅੱਜ ਤੁਹਾਨੂੰ ਇਹ ਟੂਰ ਦੇਣ ਜਾ ਰਹੇ ਨੇ ਲੇਡੀਜ਼ ਸੈਕਸ਼ਨ ਦਾ ਤੇ ਡੀਲਸ ਵੀ ਦੱਸਣਗੇ। ਸਤਿ ਸ਼੍ਰੀ ਅਕਾਲ ਮਹਿਕ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ। ਤੇ ਡੀਲਸ ਇੱਥੇ ਹਰ ਵਾਰੀ ਬਹੁਤ ਵਧੀਆ ਲੱਗੀਆਂ ਹੁੰਦੀਆਂ ਨੇ ਸਾਡੇ ਦਰਸ਼ਕਾਂ ਦੇ ਲਈ ਤੇ ਹਮਦਰਦ ਟੀਵੀ ਦੀ ਰੈਫਰੈਂਸ ਦਿੰਦੇ ਆ ਤਾਂ ਹੋਰ ਵੀ ਜਿਹੜਾ ਜਿਵੇਂ 200 ਦੀ ਖਰੀਦਦਾਰੀ ਕਰਨ ਤੇ ਬੈੱਡ ਸ਼ੀਟ ਸੈੱਟ ਫ੍ਰੀ ਮਿਲਦਾ ਆ। ਤਾਂ ਅੱਜ ਸਟਾਰਟਿੰਗ ਦੇ ਵਿੱਚ ਕਿਹੜੀ ਡੀਲ ਦੱਸਣ ਜਾ ਰਹੇ ਹੋ?
ਆਪਣੇ ਕੋਲ ਨਿਊ ਕੋਰਡ ਸੈੱਟ ਆਏ ਹੋਏ ਆ, ਜਿਹੜੇ ਕਿ ਤੁਹਾਨੂੰ ਪਿਓਰ ਕਾਟਨ ਦੇ ਵਿੱਚ, ਪ੍ਰਿੰਟਡ ਦੇ ਵਿੱਚ, ਕਾਫੀ ਕਲਰ ਡਿਜ਼ਾਈਨਸ ਦੇ ਵਿੱਚ ਮਿਲ ਜਾਣਗੇ, ਜਿਹੜੇ ਕਿ ਆਪਣੇ $25 ਤੋਂ ਲੈ ਕੇ $60 ਤੱਕ ਨੇ। ਇਹੀ ਨਹੀਂ, ਉਹਦੇ ਤੇ ਆਪਾਂ 20% OFF ਵੀ ਲਾਇਆ ਹੋਇਆ, ਜਿਹੜਾ ਕਿ ਤੁਹਾਨੂੰ ਮਿਲ ਸਕਦਾ ਹੈ 15 ਅਗਸਤ ਤੱਕ।
ਤੇ ਇੱਕ ਵਾਰੀ ਤੁਸੀਂ ਸਾਡੇ ਦਰਸ਼ਕਾਂ ਨੂੰ ਦਿਖਾ ਸਕਦੇ ਹੋ ਕਿੱਦਾਂ ਦੇ ਡਿਜ਼ਾਈਨ ਮਿਲ ਜਾਣਗੇ?
ਹਾਂਜੀ, ਆਹ ਆਪਣੇ ਪਿਓਰ ਕਾਟਨ ਦੇ ਵਿੱਚ ਆ ਜਾਂਦੇ ਆ, ਪ੍ਰਿੰਟਡ ਵੀ ਮਿਲ ਜਾਣਗੇ ਤੁਹਾਨੂੰ, ਐਮਬ੍ਰੋਇਡਰੀ ਦੇ ਵਿੱਚ ਵੀ ਮਿਲ ਜਾਣਗੇ, ਸਾਰਿਆਂ ਦੇ ਵਿੱਚ ਡਿਫਰੈਂਟ ਕਲਰਸ ਵੀ ਮਿਲ ਜਾਣਗੇ ਤੁਹਾਨੂੰ।
ਮਤਲਬ ਕਿ ਜੇ ਕੈਜੂਅਲੀ ਵੀਅਰ ਕਰਨਾ ਜਾਂ ਛੋਟੇ-ਮੋਟੇ ਫੰਕਸ਼ਨ ਦੇ ਉੱਤੇ ਵੀਅਰ ਕਰ ਸਕਦੇ।
ਹਾਂਜੀ, ਕੈਜੂਅਲੀ ਵੀ ਵੇਅਰ ਕਰ ਸਕਦੇ ਹੋ ਤੁਸੀਂ, ਓਕੇਜਨਲੀ ਵੀ ਵੇਅਰ ਕਰ ਸਕਦੇ ਹੋ।
ਤੇ ਜਿਵੇਂ ਤੁਸੀਂ ਦੱਸਿਆ 15 ਅਗਸਤ ਤੱਕ 20% OFF ਲੱਗਿਆ ਇੱਥੇ, ਤੇ ਇਹ ਸਾਰੀਆਂ ਲੋਕੇਸ਼ਨਸ ਤੇ ਮਿਲੇਗਾ?
ਹਾਂਜੀ, ਇਹ ਤੁਹਾਨੂੰ ਫੈਸ਼ਨ IQ ਦੇ ਹਰ ਇੱਕ ਲੋਕੇਸ਼ਨ ਤੇ ਮਿਲੂਗਾ।
ਤਾਂ ਫੈਸ਼ਨ IQ ਦੇ ਉੱਤੇ ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਲੇਡੀਜ਼ ਲਹਿੰਗੇ। ਜੇਕਰ ਬ੍ਰਾਈਡ ਮੇਡਸ ਨੇ ਵੀਅਰ ਕਰਨੇ ਆ, ਬ੍ਰਾਈਡਸ ਦੇ ਲਈ ਵੀ ਬਹੁਤ ਸੋਹਣੇ ਸੋਹਣੇ ਲਹਿੰਗੇ ਆ ਚੁੱਕੇ ਨੇ। ਮੈਂ ਜੀ ਲਹਿੰਗਿਆਂ ਬਾਰੇ ਕੀ ਦੱਸਣਾ ਚਾਹੂੰਗੀ?
ਆਪਣੇ ਕੋਲ ਕਾਫੀ ਇਨਵੈਂਟਰੀ ਜਿਹੜੀ ਆ ਅਪਡੇਟ ਹੋਈ ਆ ਲਹਿੰਗਿਆਂ ਦੇ ਵਿੱਚ, ਕਾਫੀ ਜ਼ਿਆਦਾ ਨਿਊ ਡਿਜ਼ਾਈਨਸ ਆਏ ਆ, ਡਿਫਰੈਂਟ ਕਲਰਸ ਦੇ ਵਿੱਚ ਆਇਆ, ਡਿਫਰੈਂਟ ਡਿਫਰੈਂਟ ਆਰਟੀਕਲਸ ਆਏ। ਜਿੱਦਾਂ ਤੁਸੀਂ ਆਹ ਦੇਖ ਸਕਦੇ ਹੋ, ਫਲੋਰਲ ਆ, ਤੁਸੀਂ ਹਲਦੀ, ਮਹਿੰਦੀ ਕਿਤੇ ਵੀ ਵੇਅਰ ਕਰ ਸਕਦੇ ਹੋ। ਐਂਡ ਆਪਣੇ ਆਹ ਲਹਿੰਗੇ ਦੇ ਸੈਕਸ਼ਨ ਤੇ ਵੀ ਤੁਹਾਨੂੰ 20% OFF ਮਿਲ ਸਕਦਾ ਹੈ 15th of ਅਗਸਤ ਤੱਕ। ਐਂਡ ਆਪਣੇ ਜਿਹੜੇ ਲਹਿੰਗੇ ਦੀ ਪ੍ਰਾਈਸ ਰੇਂਜ ਆ, ਸਿਰਫ ਸਟਾਰਟ ਹੁੰਦੀ ਆ 100 ਟੂ $100 ਤੋਂ।
ਤੇ ਇਹਨਾਂ ਦੇ ਵਿੱਚ ਕਲਰਸ ਤਾਂ ਤੁਹਾਨੂੰ ਕਾਫੀ ਸਾਰੇ ਮਿਲ ਜਾਣਗੇ, ਤੇ ਜਿਵੇਂ ਜੇਕਰ ਹੈਵੀ ਲਹਿੰਗੇ ਲੈਣੇ ਨੇ ਤਾਂ ਹੈਵੀ ਟੂ ਹੈਵੀ ਵੀ ਹੈਗੇ ਨੇ ਤੁਹਾਡੇ ਕੋਲ?
ਹਾਂਜੀ, ਆਪਣੇ ਕੋਲ ਸਪੈਸ਼ਲ ਬ੍ਰਾਈਡਲ ਕਲੈਕਸ਼ਨ ਹੈਗੀ ਆ, ਉਹਦੇ ਵਿੱਚ ਤੁਹਾਨੂੰ ਬ੍ਰਾਈਡਲ ਲਹਿੰਗੇ ਵੀ ਮਿਲ ਜਾਣਗੇ ਹੈਵੀ ਟੂ ਹੈਵੀ।
ਤੇ ਇਹਨਾਂ ਦੇ ਉੱਤੇ ਵੀ 20% OFF ਜਿਹੜਾ 15 ਅਗਸਤ ਤੱਕ ਰਹੇਗਾ?
ਹਾਂਜੀ, ਉਹ ਆਪਣੇ ਆਹ ਵਾਲੇ ਲਹਿੰਗਿਆਂ ਦੇ ਉੱਪਰ ਆ, ਜਿਹੜੇ ਤੁਸੀਂ ਬ੍ਰਾਈਡਮੇਡਸ ਵੀਅਰ ਕਰ ਸਕਦੀਆਂ ਨੇ ਜਾਂ ਤੁਸੀਂ ਕੈਜੂਅਲ ਲਾਈਕ ਓਕੇਜਨਲੀ ਵੀਅਰ ਕਰਨਾ ਹੋਵੇ।
ਤੇ ਇਹਨਾਂ ਦੇ ਵਿੱਚ ਡਿਫਰੈਂਟ ਡਿਫਰੈਂਟ ਕਲਰਸ ਤੇ ਨਾਲ ਐਮਬ੍ਰੋਇਡਰੀ ਵੀ ਡਿਫਰੈਂਟ ਡਿਫਰੈਂਟ ਸਟਾਈਲਸ ਦੀ ਮਿਲਦੀ ਹੈ?
ਹਾਂਜੀ, ਡਿਫਰੈਂਟ ਸਟਾਈਲ ਦੀ ਐਮਬ੍ਰੋਇਡਰੀ, ਡਿਫਰੈਂਟ ਸਟਾਈਲ ਦਾ ਤੁਹਾਨੂੰ ਸਟੱਫ ਮਿਲ ਜੂਗਾ, ਫੈਬਰਿਕ ਮਿਲ ਜੂਗਾ। ਤੁਸੀਂ ਸਿਲਕ ਦੇ ਵਿੱਚ ਲੈਣਾ, ਜਾਰਜਟ 'ਚ ਲੈਣਾ, ਫਲੋਰਲ ਲੈਣਾ ਆ, ਡਿਫਰੈਂਟ ਕਲਰਸ 'ਚ ਵੀ ਮਿਲ ਜੂਗਾ ਐਂਡ ਪ੍ਰਾਈਸ ਰੇਂਜ ਵੀ ਕਾਫੀ ਹਾਈ ਨਹੀਂ ਹੈਗੀ, ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਿਲ ਜਾਣਗੇ।
ਤਾਂ ਮਹਿਕ ਜੀ, ਆਪਾਂ ਫੈਸ਼ਨ IQ ਜਿਹੜਾ ਬਰੈਂਪਟਨ ਆਊਟਲੈਟ ਲੇਡੀ ਸੈਕਸ਼ਨ ਦਾ ਟੂਰ ਦੇ ਰਹੇ ਹਾਂ, ਤੇ ਇੱਥੇ ਇੱਕ ਮੇਰਾ ਹੀ ਕੁਐਸਚਨ ਹੈ ਕਿ ਇੱਥੇ ਸਲਵਾਰ ਮਿਲਦੀ ਆ, ਟਰਾਊਜ਼ਰ ਮਿਲਦੇ ਨੇ, ਜਾਂ ਫਿਰ ਜਿਵੇਂ ਲਹਿੰਗੇ ਤਾਂ ਦਿਖਾਏ ਨੇ, ਉਸ ਤੋਂ ਇਲਾਵਾ ਸ਼ਰਾਰੇ ਗਰਾਰੇ, ਇਹਦੇ ਬਾਰੇ ਕੀ ਦੱਸਣਾ ਚਾਹੋਗੇ?
ਆਪਣੇ ਕੋਲ ਹਰ ਸਟਾਈਲ ਮਿਲ ਜਾਂਦਾ ਤੁਹਾਨੂੰ, ਸਲਵਾਰ, ਸ਼ਰਾਰੇ, ਗਰਾਰੇ, ਪੈਂਟ ਸਟਾਈਲ, ਹਰ ਫੈਬਰਿਕ ਦੇ ਵਿੱਚ, ਐਮਬ੍ਰੋਇਡਰੀ ਵਰਕ ਦੇ ਵਿੱਚ, ਸਿੰਪਲ ਵੀ ਮਿਲ ਜਾਣਗੇ, ਹਰ ਤਰ੍ਹਾਂ ਦੇ ਮਿਲ ਜਾਣਗੇ ਤੁਹਾਨੂੰ।
ਤੇ ਕਸਟਮਾਈਜੇਸ਼ਨ ਜੇਕਰ ਕਰਾਉਣੀ ਹੈ ਸੂਟਾਂ ਦੇ ਵਿੱਚ ਜਾਂ ਲਹਿੰਗਿਆਂ ਦੇ ਵਿੱਚ, ਉਹ ਵੀ ਹੁੰਦੀ ਹੈ?
ਹਾਂਜੀ, ਉਹ ਵੀ ਆਪਾਂ ਕਰ ਦਿੰਦੇ ਹਾਂ ਕਸਟਮਾਈਜੇਸ਼ਨ ਵੀ।
ਤੇ ਸਾਡੇ ਦਰਸ਼ਕਾਂ ਨੂੰ ਜਿਹੜੇ ਇਹ ਵਾਲੇ ਸੂਟ ਨੇ, ਇਹਨਾਂ ਬਾਰੇ ਕੀ ਦੱਸਣਾ ਚਾਹੋਗੇ?
ਆਪਣੇ ਕੋਲ ਡਿਫਰੈਂਟ ਸਟਾਈਲ ਦੇ ਵਿੱਚ ਆ ਜਾਂਦੇ, ਜਿੱਦਾਂ ਇਹ ਆਪਣੀ ਸ਼ੋਰਟ ਕੁੜਤੀ ਦੇ ਨਾਲ ਸ਼ਰਾਰਾ ਆ ਜਾਂਦਾ ਆ। ਆਪਣੇ ਕੋਲ ਆਹ ਨਿਊ ਸਟਾਈਲ ਦੇ ਵਿੱਚ ਆਇਆ, ਸਲਵਾਰ ਸਟਾਈਲ ਵੀ ਆਏ ਹੋਏ ਆ ਸੂਟਸ। ਨਾਲੇ ਤੁਹਾਨੂੰ ਜਿਨ੍ਹਾਂ 'ਚ ਸਲੀਵਸ ਨਹੀਂ ਹੈਗੇ, ਇਨਸਾਈਡ ਆਪਾਂ ਸਲੀਵਸ ਅਵੇਲੇਬਲ ਹੁੰਦੀ ਹੈ, ਤੁਸੀਂ ਆਪਣੀ ਮਰਜ਼ੀ ਨਾਲ ਲਵਾ ਵੀ ਸਕਦੇ ਹੋ।
ਤੇ ਇਹਨਾਂ ਦੀ ਜਿਹੜੀ ਫਿਟਿੰਗ ਹੈ, ਫਿਟਿੰਗ ਵੀ ਇੱਥੇ ਫਿਟਿੰਗ ਰੂਮ ਦੇ ਵਿੱਚ ਕਰਕੇ ਦਿੱਤੀ ਜਾਂਦੀ ਹੈ?
ਹਾਂਜੀ, ਆਪਣੇ ਕੋਲ ਟੇਲਰ ਰੂਮ ਸਪੈਸ਼ਲੀ ਬਣਿਆ ਹੋਇਆ ਹੈ, ਤੁਸੀਂ ਆਪਣੇ ਅਕੋਰਡਿੰਗ ਵੀ ਆਲਟਰੇਸ਼ਨਸ ਕਰਵਾ ਸਕਦੇ ਹੋ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਸ਼ਿਪਮੈਂਟ ਆ ਚੁੱਕੀ ਹੈ ਫੈਸ਼ਨ IQ ਤੇ, ਤੇ ਕਲਰਸ ਤੁਹਾਨੂੰ ਅਨਲਿਮਿਟਿਡ ਮਿਲ ਜਾਣਗੇ। ਜਿਹੜਾ ਮਰਜ਼ੀ ਕਲਰ ਤੁਸੀਂ ਇੱਥੇ ਆ ਕੇ ਲੈਣਾ ਚਾਹੁੰਦੇ ਹੋ, ਕਿਸੇ ਜਿਵੇਂ ਅੱਜ ਕੱਲ੍ਹ ਥੀਮ ਰੱਖੇ ਜਾਂਦੇ ਨੇ, ਉਸ ਅਕੋਰਡਿੰਗ ਵੀ ਤੁਸੀਂ ਆ ਕੇ ਆਪਣੀ ਇੱਥੇ ਸ਼ਾਪਿੰਗ ਕਰ ਸਕਦੇ ਹੋ। ਤੁਸੀਂ ਫੈਸ਼ਨ IQ ਦੇ ਸਟੋਰ ਤੇ ਜਦੋਂ ਆਉਂਗੇ ਤਾਂ ਇੱਥੋਂ ਆਪਣੇ ਸੂਟਾਂ ਦੀ ਖਰੀਦਦਾਰੀ ਤਾਂ ਕਰ ਲਓਗੇ, ਤੇ ਨਾਲ ਤੁਹਾਨੂੰ ਉਹਦੇ ਐਕਸੈਸਰੀਜ਼ ਵੀ, ਹਰ ਤਰ੍ਹਾਂ ਦੀ ਐਕਸੈਸਰੀ ਤੁਹਾਨੂੰ ਇੱਥੇ ਮਿਲਦੀ ਹੈ, ਜਿਹਦੇ ਬਾਰੇ ਮਹਿਕ ਜੀ ਦੱਸਣ ਜਾ ਰਹੇ।
ਆਪਣੇ ਕੋਲ ਏਅਰਿੰਗਸ, ਤੁਸੀਂ ਟਿੱਕਾ ਸੈੱਟ ਲੱਭ ਰਹੇ ਹੋ, ਫੁੱਲ ਕੰਪਲੀਟ ਸੈੱਟ ਲੱਭ ਰਹੇ ਹੋ, ਬੈਂਗਲਸ ਲੱਭ ਰਹੇ ਹੋ, ਤੁਹਾਨੂੰ ਸਾਰਾ ਕੁਝ ਮਿਲ ਜੂਗਾ। ਬਿੰਦੀ ਚਾਹੀਦੀ ਆ ਐਂਡ ਜਵੈਲਰੀ 'ਤੇ ਵੀ ਆਪਣਾ 20% OFF ਮਿਲ ਜੂਗਾ ਤੁਹਾਨੂੰ, ਜਿਹੜਾ ਕਿ ਮਿਲੂਗਾ 15th of ਅਗਸਤ ਤੱਕ।
ਤੇ ਮੈਚਿੰਗ ਦੇ ਵਿੱਚ ਵੀ ਜੁਐਲਰੀ ਲੈ ਸਕਦੇ, ਕੰਟਰਾਸਟ ਵੀ ਕਰ ਸਕਦੇ ਨੇ?
ਦੋਨੋਂ ਹੀ ਚੱਲ ਰਹੀ ਆ ਅੱਜ ਕੱਲ੍ਹ, ਉਹ ਕਸਟਮਰ ਤੇ ਚੋਇਸ 'ਤੇ ਡਿਪੈਂਡ ਆ ਵੀ ਕਿਹਨੂੰ ਕਿੱਦਾਂ ਲਾਈਕ।
ਤੇ ਜਿਹੜੀਆਂ ਇੱਥੇ ਬੈਂਗਲਸ ਦੇਖ ਰਹੇ ਆ, ਇਹਦੇ ਵਿੱਚ ਵੀ ਹਰ ਸਾਈਜ਼ ਮਿਲ ਜਾਵੇਗਾ?
ਹਾਂਜੀ, ਆਪਣੇ ਕੋਲ 24 ਤੋਂ ਲੈ ਕੇ 210 ਤੱਕ ਆ। ਐਂਡ ਇਹੀ ਨਹੀਂ, ਆਪਣੇ ਕੋਲ ਬੱਚਿਆਂ ਦੀ ਬੈਂਗਲਸ ਵੀ ਅਰਾਈਵ ਹੋ ਚੁੱਕੀਆਂ ਆ, ਉਹ ਵੀ ਆਪਾਂ ਇੱਕ ਦੋ ਦਿਨ ਤੱਕ ਲਗਾ ਦੇਵਾਂਗੇ।
ਤਾਂ ਮਹਿਕ ਜੀ, ਜਿਵੇਂ ਕਿ ਅੱਜ ਕੱਲ੍ਹ ਗਰਮੀਆਂ ਚੱਲ ਰਹੀਆਂ ਕੈਨੇਡਾ ਦੇ ਵਿੱਚ, ਤਾਂ ਮੈਨੂੰ ਲੱਗਦਾ ਕੁੜਤੀਆਂ ਦਾ ਰਿਵਾਜ਼ ਹੈ ਜਿਹੜਾ ਵਾਪਸ ਆ ਰਿਹਾ, ਚਾਹੇ ਸ਼ਾਰਟ ਕੁੜਤੀਜ਼ ਨੇ ਜਾਂ ਫਿਰ ਲੌਂਗ ਕੁੜਤੀਜ਼ ਨੇ। ਤਾਂ ਤੁਹਾਨੂੰ ਵੀ ਲੱਗਦਾ ਕਿ ਵਾਪਸ ਆ ਰਿਹਾ ਰਿਵਾਜ਼?
ਹਾਂਜੀ, ਸਾਡੇ ਕੋਲ ਕਾਫੀ ਜ਼ਿਆਦਾ ਸਟਾਕ ਆਇਆ ਸੀਗਾ ਲਾਈਕ ਬਿਗਨਿੰਗ ਦੀ ਸਮਰ ਦੇ ਵਿੱਚ। ਹੁਣ ਸਾਨੂੰ ਤਿੰਨ ਵਾਰੀ ਰੀਸਟਾਕ ਕਰਨਾ ਪਿਆ ਕੁਰਤੀਜ਼ ਨੂੰ। ਆਪਣੇ ਲੇਡੀਜ਼ ਦੇ ਜਿਹੜੇ ਕਾਟਨ ਦੇ, ਪਿਓਰ ਕਾਟਨ ਦੇ ਸਮਰ ਸੂਟਸ ਵੀ ਹੁੰਦੇ ਆ, ਉਹ ਵੀ ਆਪਣੇ ਕੋਲ ਮਿਲ ਜਾਂਦੇ। ਸ਼ਾਰਟ, ਲੌਂਗ ਕੁੜਤੀ ਚਿਕਨਕਾਰੀ ਦੇ ਵਿੱਚ ਬਹੁਤ ਜ਼ਿਆਦਾ ਟਰੈਂਡ ਦੇ ਵਿੱਚ ਆ, ਆਪਣੇ ਕੋਲ ਕਾਟਨ ਦੀ ਮਿਲ ਜਾਂਦੀ ਹੈ। ਇਹੀ ਨਹੀਂ, ਤੁਸੀਂ ਉਹਦੇ ਨਾਲ ਸਾਡੇ ਕੋਲ ਮਿਕਸ ਮੈਚ ਲਈ ਸਾਡੇ ਕੋਲ ਲੈਗਿੰਗਸ ਵੀ ਮਿਲ ਜਾਣਗੀਆਂ ਤੁਹਾਨੂੰ, ਪਲੇਨ ਕਾਟਨ ਦੇ ਪਲਾਜ਼ੋਜ਼ ਮਿਲ ਜਾਣਗੇ ਤੁਹਾਨੂੰ, ਚਿਕਨਕਾਰੀ ਵਾਲੇ ਪਲਾਜ਼ੋ ਵੀ ਮਿਲ ਜਾਣਗੇ।
ਤੇ ਆਪਾਂ ਇੱਥੇ ਪ੍ਰੋਗਰਾਮ ਦਾ ਜਿਵੇਂ ਟਾਈਮ ਥੋੜਾ ਘੱਟ ਹੁੰਦਾ, ਆਪਾਂ ਸਾਰਾ ਸਟੋਰ ਨਹੀਂ ਦਿਖਾ ਸਕਦੇ। ਸਾਰੇ ਜਿਹੜੇ ਸੂਟ ਨੇ ਉਹ ਦੇਖਣ ਲਈ ਦਰਸ਼ਕਾਂ ਨੂੰ ਇੱਥੇ ਵਿਜ਼ਿਟ ਕਰਨਾ ਪੈਣਾ।
ਹਾਂਜੀ, ਜ਼ਰੂਰ ਤੁਸੀਂ ਵਿਜ਼ਿਟ ਕਰ ਸਕਦੇ ਹੋ ਬਰੈਂਪਟਨ ਆਊਟਲੈਟ ਤੇ ਫੈਸ਼ਨ IQ ਦੀ 258 ਕੁਈਨ ਸਟਰੀਟ ਈਸਟ ਤੇ।
ਤੇ ਇੱਕ ਵਾਰੀ ਮੈਂ ਚਾਹੂੰਗੀ ਕੁਰਤੀਜ਼ ਵੀ ਦਿਖਾ ਦਿਓ ਤੁਸੀਂ ਚੱਕ ਕੇ ਦਰਸ਼ਕਾਂ ਨੂੰ।
ਹਾਂਜੀ, ਇੱਦਾਂ ਦੀ ਆਪਣੇ ਕੋਲ ਸ਼ਾਰਟ ਕੁਰਤੀਜ਼ ਮਿਲ ਜਾਣਗੀਆਂ ਤੁਹਾਨੂੰ, ਲੌਂਗ ਕੁਰਤੀਜ਼ ਦੇ ਵਿੱਚ ਵੀ ਮਿਲ ਜਾਣਗੇ, ਚਾਹੇ ਤੁਸੀਂ ਚਿਕਨਕਾਰੀ ਦੇ ਵਿੱਚ ਲੈ ਲਓ, ਈਦਰ ਤੁਸੀਂ ਕਾਟਨ ਦੇ ਵਿੱਚ ਵੀ ਬਾਏ ਕਰ ਸਕਦੇ ਹੋ।
ਤਾਂ ਮਹਿਕ ਜੀ, ਮੈਂ ਚਾਹੂੰਗੀ ਇੱਕ ਵਾਰੀ ਤੁਸੀਂ ਸਾਡੇ ਦਰਸ਼ਕਾਂ ਨੂੰ ਵੀ ਦੱਸ ਦਿਓ ਕਿ ਕਿੱਦਾਂ ਕਿੱਦਾਂ ਦੇ ਸਟਾਈਲ ਨੇ ਜਿਹੜੇ ਕੁੜਤੀਆਂ 'ਚ ਮਿਲ ਜਾਣਗੇ।
ਹਾਂਜੀ, ਤੁਹਾਨੂੰ ਸ਼ਾਰਟ ਕੁੜਤੀ ਵੀ ਮਿਲ ਜੂਗੀ ਚਿਕਨਕਾਰੀ ਦੇ ਵਿੱਚ, ਲੌਂਗ 'ਚ ਵੀ ਮਿਲ ਜੂਗਾ ਚਿਕਨਕਾਰੀ। ਜੇ ਤੁਸੀਂ ਕਾਟਨ ਦੇ ਵਿੱਚ ਲੱਭ ਰਹੇ ਹੋ, ਉਹ ਵੀ ਮਿਲ ਜਾਣਗੇ ਤੁਹਾਨੂੰ। ਕਾਫੀ ਜ਼ਿਆਦਾ ਕਲਰ ਆਪਸ਼ਨਸ ਨੇ, ਕਾਫੀ ਜ਼ਿਆਦਾ ਡਿਜ਼ਾਈਨ ਨੇ, ਡਿਫਰੈਂਟ ਪੈਟਰਨਸ ਦੇ ਵਿੱਚ ਵੀ ਨੇ।
ਤੇ ਇਹਨਾਂ ਦੇ ਉੱਤੇ ਵੀ ਡੀਲ ਲੱਗੀ ਹੋਈ ਹੈ?
ਹਾਂਜੀ, ਇਹਨਾਂ ਤੇ ਵੀ ਤੁਹਾਨੂੰ 20% OFF ਮਿਲ ਜੂਗਾ। ਇਹਨਾਂ ਦੀ ਸਟਾਰਟਿੰਗ ਪ੍ਰਾਈਸ ਜਿਹੜੀ ਹੈਗੀ $30 ਤੋਂ ਲੈ ਕੇ $40 ਤੱਕ ਆ।
ਫੈਸ਼ਨ IQ ਦੇ ਸਟੋਰ ਦੇ ਉੱਤੇ ਬਲੈਂਕਟਸ ਵੀ ਬਹੁਤ ਵਧੀਆ ਕੁਆਲਿਟੀ ਦੇ ਤੁਹਾਨੂੰ ਮਿਲ ਜਾਂਦੇ ਨੇ ਤੇ ਇਹਨਾਂ ਦੀ ਜੋ ਰੇਂਜ ਹੈ ਉਹ ਵੀ ਕਾਫੀ ਵਧੀਆ ਤੁਹਾਨੂੰ ਮਿਲ ਜਾਂਦੀ ਹੈ। ਵਿਆਹਾਂ ਦੇ ਵਿੱਚ ਜਿਵੇਂ ਕਿ ਮਿਲਣੀਆਂ ਕੀਤੀਆਂ ਜਾਂਦੀਆਂ ਨੇ, ਤਾਂ ਮਿਲਣੀਆਂ ਕਰਨ ਸਮੇਂ ਕੰਬਲ ਦਿੱਤੇ ਜਾਂਦੇ ਨੇ ਜ਼ਿਆਦਾਤਰ। ਜੇਕਰ ਤੁਸੀਂ ਵੀ ਮਿਲਣੀਆਂ ਦੇ ਵਿੱਚ ਕੰਬਲ ਦੇਣੇ ਚਾਹੁੰਦੇ ਹੋ ਤਾਂ ਇੱਥੇ ਆ ਕੇ ਇਹਨਾਂ ਦੀ ਖਰੀਦਦਾਰੀ ਕਰ ਸਕਦੇ ਹੋ। ਜਿੰਨੇ ਮਰਜ਼ੀ ਕੇਜੀ ਦਾ ਤੁਸੀਂ ਖਰੀਦਣਾ ਚਾਹੁੰਦੇ ਹੋ, ਇੱਥੇ ਆ ਕੇ ਉਹਦੀ ਖਰੀਦਦਾਰੀ ਕਰ ਸਕਦੇ ਹੋ ਤੇ ਇਹਨਾਂ ਦੇ ਉੱਤੇ 20% OFF ਤੁਹਾਨੂੰ ਮਿਲ ਰਿਹਾ ਹੈ 15th of ਅਗਸਤ ਤੱਕ। ਤਾਂ ਇਹ ਜੇਕਰ ਤੁਸੀਂ ਇਹ ਡੀਲਸ ਨੂੰ ਗ੍ਰੈਬ ਕਰਨਾ ਚਾਹੁੰਦੇ ਹੋ ਤਾਂ ਨਾ ਭੁੱਲਣਾ, ਫੈਸ਼ਨ IQ ਦੀਆਂ ਸਾਰੀਆਂ ਲੋਕੇਸ਼ਨਸ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਹਰ ਲੋਕੇਸ਼ਨ ਤੇ ਤੁਹਾਨੂੰ ਇਹੀ ਡੀਲ ਮਿਲੇਗੀ ਹਮਦਰਦ ਟੀਵੀ ਦੀ ਰੈਫਰੈਂਸ ਦੇਣ ਦੇ ਉੱਤੇ। ਕੰਬਲ ਤੁਹਾਨੂੰ ਦਿਖਾਤੇ, ਇਸ ਤੋਂ ਇਲਾਵਾ ਜੇਕਰ ਤੁਸੀਂ ਕੰਫਰਟਰ ਸੈੱਟ ਲੈਣਾ ਚਾਹੁੰਦੇ ਹੋ ਆਪਣੇ ਘਰ ਦੇ ਲਈ ਤਾਂ ਉਹ ਵੀ ਤੁਹਾਨੂੰ ਮਿਲ ਜਾਣਗੇ। 7 ਪੀਸਿਸ ਕੰਫਰਟਰ ਸੈੱਟ ਨੇ, ਇਹਦੇ ਵਿੱਚ ਵੀ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨਸ ਤੇ ਅਲੱਗ-ਅਲੱਗ ਕਲਰਸ ਮਿਲ ਜਾਣਗੇ ਤੇ ਇਹਨਾਂ ਦੀ ਕੁਆਲਿਟੀ ਵੀ ਬਹੁਤ ਵਧੀਆ ਤੁਹਾਨੂੰ ਮਿਲਦੀ ਹੈ। ਤੇ ਇਸ ਤੋਂ ਇਲਾਵਾ ਅੱਗੇ ਹੁਣ ਤੁਹਾਨੂੰ ਨਾਲ ਹੀ ਲੈ ਕੇ ਚੱਲਦੇ ਹਾਂ ਬੈੱਡ ਸ਼ੀਟਸ ਵਾਲੇ ਸੈਕਸ਼ਨ ਦੇ ਵਿੱਚ। ਬੈੱਡ ਸ਼ੀਟਸ ਦੇ ਉੱਤੇ ਹਰ ਵਾਰ ਫੈਸ਼ਨ IQ ਬਹੁਤ ਵਧੀਆ ਡੀਲਸ ਲੈ ਕੇ ਆਉਂਦਾ ਆ ਤੇ ਜੇਕਰ ਹਮਦਰਦ ਟੀਵੀ ਦੀ ਰੈਫਰੈਂਸ ਦਿੰਦੇ ਹੋ ਤੁਸੀਂ ਤੇ $200 ਤੱਕ ਦੀ ਖਰੀਦਦਾਰੀ ਕਰਦੇ ਹੋ ਇਸ ਸਟੋਰ ਤੇ ਆ ਕੇ, ਤਾਂ ਤੁਹਾਨੂੰ ਉਹਦੇ ਨਾਲ ਇੱਕ ਬੈੱਡ ਸ਼ੀਟ ਸੈੱਟ ਹੈ ਜੋ ਬਿਲਕੁਲ ਫ੍ਰੀ ਦਿੱਤਾ ਜਾਂਦਾ ਆ। ਪਿੱਛੇ ਤੁਸੀਂ ਸਾਰੀਆਂ ਬੈੱਡ ਸ਼ੀਟਸ ਦੇਖ ਸਕਦੇ ਹੋ, ਬਹੁਤ ਵਧੀਆ ਵਧੀਆ ਕਲਰਸ ਆ ਚੁੱਕੇ ਨੇ ਅਲੱਗ-ਅਲੱਗ ਡਿਜ਼ਾਈਨਸ ਦੇ ਵਿੱਚ। ਤੁਸੀਂ ਆਪਣੇ ਜਿਵੇਂ ਘਰ ਦੇ ਵਿੱਚ ਬੈੱਡਰੂਮ ਹੈ, ਉਹਦੀ ਮੈਚਿੰਗ ਵਾਲ ਦੇ ਨਾਲ ਜੇਕਰ ਤੁਸੀਂ ਮੈਚਿੰਗ ਕਰਨਾ ਚਾਹੁੰਦੇ ਹੋ ਜਾਂ ਕੰਟਰਾਸਟ ਦੇ ਵਿੱਚ ਕਿਸੇ ਵੀ ਕਲਰ ਦੀ ਬੈੱਡ ਸ਼ੀਟ ਲੈਣੀ ਚਾਹੁੰਦੇ ਹੋ, ਤਾਂ ਉਹਦੀ ਖਰੀਦਦਾਰੀ ਵੀ ਤੁਸੀਂ ਫੈਸ਼ਨ IQ ਦੇ ਸਟੋਰ ਤੇ ਆ ਕੇ ਕਰ ਸਕਦੇ ਹੋ। ਇਹਨਾਂ ਦੇ ਉੱਤੇ ਵੀ ਤੁਹਾਨੂੰ ਮਿਲੇਗਾ 20% off till 15th of August. ਤਾਂ ਫੈਸ਼ਨ IQ Brampton outlet ਦੇ ਉੱਤੇ ਹਰ ਵਾਰ ਦੀ ਤਰ੍ਹਾਂ ਹੁਣ ਤੁਹਾਨੂੰ ਲੈ ਕੇ ਆ ਚੁੱਕੇ ਹਾਂ ਲਗੇਜ ਸੈਕਸ਼ਨ ਦੇ ਵਿੱਚ, ਜਿੱਥੇ ਕਿ ਨਵੀਂ ਸ਼ਿਪਮੈਂਟ ਆ ਚੁੱਕੀ ਹੈ। ਕਾਫੀ ਨਵੇਂ ਇੱਥੇ ਸੂਟਕੇਸ ਤੁਹਾਨੂੰ ਦੇਖਣ ਨੂੰ ਮਿਲ ਰਹੇ ਨੇ, ਕਲਰ ਅਲੱਗ-ਅਲੱਗ ਆ ਚੁੱਕੇ ਨੇ, ਪ੍ਰਿੰਟਡ ਦੇ ਵਿੱਚ ਵੀ ਤੁਹਾਨੂੰ ਸੂਟਕੇਸ ਮਿਲ ਜਾਣਗੇ ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਪਲੇਨ ਦੇ ਵਿੱਚ ਲੈਣਾ ਚਾਹੁੰਦੇ ਹੋ, ਉਹਨਾਂ ਦੀ ਵੀ ਖਰੀਦਦਾਰੀ ਕਰ ਸਕਦੇ ਹੋ। ਫੈਸ਼ਨ IQ Brampton outlet ਤੇ ਅਸੀਂ ਮੌਜੂਦ ਹਾਂ। ਇਸ ਤੋਂ ਇਲਾਵਾ ਤੁਸੀਂ ਇਹਨਾਂ ਦੀਆਂ ਹੋਰ ਲੋਕੇਸ਼ਨਸ ਨੇ, ਉੱਥੇ ਵੀ ਪਹੁੰਚ ਸਕਦੇ ਹੋ, ਜਿੱਥੇ ਤੁਹਾਨੂੰ ਸੇਮ ਮਟੀਰੀਅਲ ਜਿਹੜਾ ਤੇ ਸੇਮ ਡੀਲਸ ਦੇ ਨਾਲ ਮਿਲੇਗਾ। ਤੇ ਇਸ ਤੋਂ ਇਲਾਵਾ ਇਹਨਾਂ ਦੀ ਜੇਕਰ ਵਾਰੰਟੀ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਤੁਹਾਨੂੰ ਵਧੀਆ ਮਿਲਦੀ ਹੈ ਤੇ ਪ੍ਰਾਈਸ ਵੀ ਇਹਨਾਂ ਦਾ ਕਾਫੀ ਜ਼ਿਆਦਾ ਵਧੀਆ ਤੁਹਾਨੂੰ ਮਿਲ ਜਾਂਦਾ ਹੈ। ਤੇ ਖਾਸ ਗੱਲ ਇਹ ਹੈ ਕਿ ਜੋ ਵਾਰੰਟੀ ਹੈ ਉਹ ਇੰਟਰਨੈਸ਼ਨਲ ਵਾਰੰਟੀ ਹੁੰਦੀ ਹੈ, ਤਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਜੇਕਰ ਤੁਸੀਂ ਕਿਤੇ ਵੀ ਟਰੈਵਲ ਕਰਨਾ ਚਾਹੁੰਦੇ ਹੋ ਤਾਂ ਬਿਲਕੁਲ ਟੈਨਸ਼ਨ ਫ੍ਰੀ ਹੋ ਕੇ ਤੁਸੀਂ ਟਰੈਵਲ ਕਰ ਸਕਦੇ ਹੋ। ਜੇਕਰ ਕੁਝ ਵੀ ਸੂਟਕੇਸ ਨੂੰ ਹੁੰਦਾ ਹੈ ਤਾਂ ਤੁਹਾਡਾ ਵਾਰੰਟੀ ਦੇ ਵਿੱਚ ਕਵਰ ਹੋ ਜਾਵੇਗਾ। ਤਾਂ ਜਿਵੇਂ ਕਿ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਵਿਆਹਾਂ ਦੇ ਵਿੱਚ ਵੀ ਜੇਕਰ ਤੁਸੀਂ ਲਗੇਜ ਦੀ ਖਰੀਦਦਾਰੀ ਕਰਨੀ ਹੈ, ਜਿਵੇਂ ਕਿ ਸੂਟ ਭਰ ਕੇ ਦੇਣੇ ਆ ਜਾਂ ਫਿਰ ਹੋਰ ਕਿਸੇ ਕੰਮ ਦੇ ਲਈ ਤੁਸੀਂ ਯੂਜ਼ ਕਰਨਾ ਚਾਹੁੰਦੇ ਹੋ, ਫੈਸ਼ਨ IQ Brampton outlet ਦੇ ਉੱਤੇ ਆ ਕੇ ਖਰੀਦਦਾਰੀ ਕਰ ਸਕਦੇ ਹੋ। ਫੈਸ਼ਨ IQ ਦੇ ਸਟੋਰ ਤੇ ਪਹੁੰਚੇ ਹੋਏ ਹਾਂ ਤੇ ਮੈਨਜ਼ ਸੈਕਸ਼ਨ ਦਾ ਤੁਹਾਨੂੰ ਹੁਣ ਟੂਰ ਦੇਣ ਜਾ ਰਹੇ ਹਾਂ। ਜਿਵੇਂ ਕਿ ਕੈਨੇਡਾ ਦੇ ਵਿੱਚ ਵੈਡਿੰਗ ਸੀਜ਼ਨ ਚੱਲ ਰਿਹਾ ਹੈ, ਤਾਂ ਫਾਰਮਲ ਜਿਹੜੇ ਆਊਟਫਿਟ ਨੇ ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸਾਈਡ ਤੇ ਤੁਸੀਂ ਬਲੇਜ਼ਰ ਦੇਖ ਸਕਦੇ ਹੋ। ਤੁਹਾਨੂੰ ਪੂਰਾ ਇੱਥੇ ਜੋ ਵਧੀਆ ਸਮਾਨ ਹੈ ਪ੍ਰੋਵਾਈਡ ਕੀਤਾ ਜਾਂਦਾ ਆ। ਮੇਰੇ ਨਾਲ ਇੱਥੇ ਜੋ ਸਟੋਰ ਦੇ ਓਨਰ ਨੇ ਗੁਰਪ੍ਰੀਤ ਸਿੰਘ ਜੀ, ਉਹ ਮੌਜੂਦ ਨੇ। ਉਹ ਅੱਜ ਦੀਆਂ ਡੀਲਸ ਵੀ ਦੱਸਣਗੇ ਤੇ ਫੈਬਰਿਕ ਬਾਰੇ ਵੀ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ ਜਿਹੜੇ ਹਮਦਰਦ ਟੀਵੀ ਦੇਖਦੇ ਨੇ, ਤੇ ਸਾਨੂੰ ਬਹੁਤ ਹੀ ਵਧੀਆ ਇੱਕ ਰਿਸਪੌਂਸ ਮਿਲਦਾ ਆ ਹਮਦਰਦ ਟੀਵੀ ਦੇਖਣ ਵਾਲਿਆਂ ਤੋਂ, ਕਿਉਂਕਿ ਬਹੁਤ ਹੀ ਪੁਰਾਣੇ ਜਿਹੜੇ ਇੱਦਾਂ ਦੇ ਦਰਸ਼ਕ ਨੇ ਜਿਹੜੇ ਹਮਦਰਦ ਟੀਵੀ ਨੂੰ ਦੇਖਦੇ ਨੇ, ਬਹੁਤ ਹੀ ਪੁਰਾਣੀਆਂ ਫੈਮਲੀਜ਼ ਨੇ ਤੇ ਜਿਹੜੀਆਂ ਕਿ ਕੈਨੇਡਾ ਦੇ ਵਿੱਚ ਰਹਿੰਦੀਆਂ ਨੇ। ਤੇ ਫੈਸ਼ਨ IQ ਦੇ ਸਟੋਰਾਂ ਤੇ ਪਹੁੰਚਦੇ ਹੋ ਤੁਸੀਂ ਤੇ ਇੱਕ ਰੈਫਰੈਂਸ ਵੀ ਜ਼ਰੂਰ ਦਿੰਦੇ ਹੋ ਤੁਸੀਂ ਹਮਦਰਦ ਟੀਵੀ ਦੀ, ਜਿਹੜੀ ਕਿ ਰੈਫਰੈਂਸ ਦੇਣ ਦੇ ਉੱਤੇ 200 ਦੀ ਸ਼ੋਪਿੰਗ ਤੇ ਤੁਹਾਨੂੰ ਬੈਡਸ਼ੀਟ ਸੈੱਟ ਬਿਲਕੁਲ ਫ੍ਰੀ ਵੀ ਦਿੱਤਾ ਜਾਂਦਾ ਆ, ਜੇਕਰ ਤੁਸੀਂ ਹਮਦਰਦ ਟੀਵੀ ਦਾ ਰੈਫਰੈਂਸ ਦਿੰਦੇ ਹੋ। ਐਂਡ ਜਿਹੜੀ ਕਿ ਡੀਲ ਆਪਣੀ ਹੈਗੀ ਆ, ਆਪਾਂ ਗੱਲ ਕਰਾਂਗੇ ਸਭ ਤੋਂ ਪਹਿਲਾਂ ਮੈਨ ਸੂਟਸ ਦੇ ਉੱਤੇ, ਕਿਉਂਕਿ ਵੈਡਿੰਗ ਸੀਜ਼ਨ ਚੱਲ ਰਿਹਾ ਹੈਗਾ। ਮੈਨ ਸੂਟਸ ਦੀ ਕੈਨੇਡਾ ਦੇ ਵਿੱਚ ਬਹੁਤ ਹੀ ਜ਼ਿਆਦਾ ਡਿਮਾਂਡ ਆ। ਚਾਹੇ ਤੁਸੀਂ ਆਫਿਸ ਵੀਅਰ ਲੈਣਾ ਹੈਗਾ, ਚਾਹੇ ਤੁਸੀਂ ਰੀਅਲ ਸਟੇਟ ਕਰਦੇ ਹੋ, ਕਿਸੇ ਵੀ ਤਰ੍ਹਾਂ ਦੀ ਆਫਿਸ ਜੋਬ ਕਰਦੇ ਹੋ, ਫਾਰਮਲ ਵੀਅਰ ਲੈਣ ਦੇ ਲਈ ਬੈਸਟ ਪ੍ਰਾਈਜ਼ਸ ਲੱਭ ਰਹੇ ਹੋ, ਤਾਂ ਫੈਸ਼ਨ IQ ਤੇ ਆਉਣਾ ਨਹੀਂ ਭੁੱਲਣਾ, ਕਿਉਂਕਿ ਫੈਸ਼ਨ IQ Brampton ਦੇ ਵਿੱਚ ਹੀ ਦੋ ਲੋਕੇਸ਼ਨਾਂ ਖੋਲ ਚੁੱਕਿਆ ਹੈ, ਇੱਕ ਕੁਈਨ ਐਂਡ ਕੈਨੇਡੀ ਤੇ ਇੱਕ ਮਕਵੀਨ ਐਂਡ ਮੇਫੀਲਡ ਤੇ, ਐਂਡ ਮਾਲਟਨ ਦੇ ਵਿੱਚ ਜਿਹੜਾ ਕਿ ਗ੍ਰੀਨ ਪਲਾਜ਼ਾ ਦੇ ਵਿੱਚ ਬਹੁਤ ਹੀ ਮਸ਼ਹੂਰ ਪਲਾਜ਼ਾ ਹੈ, ਜਿਹੜਾ ਕਿ ਬਹੁਤ ਹੀ ਪੁਰਾਣਾ ਸਮੇਂ ਤੋਂ ਪਲਾਜ਼ਾ ਚੱਲ ਰਿਹਾ, ਉਹਦੇ ਵਿੱਚ ਵੀ ਸਾਡਾ 16,000 ਸਕੁਅਰ ਫੀਟ ਦੇ ਵਿੱਚ ਸਟੋਰ ਬਣਿਆ ਹੋਇਆ। ਟੇਲਰਿੰਗ ਵੀ ਜਿਹੜੀ ਆ ਉੱਥੇ ਕੀਤੀ ਜਾਂਦੀ ਆ। ਸਾਡਾ ਫੋਨ ਨੰਬਰ ਹੈਗਾ ਜੀ 9054532225। ਆਪਾਂ ਗੱਲ ਕਰਾਂਗੇ ਹੁਣ ਜੀ ਡੀਲ ਦੇ ਬਾਰੇ, ਜਿਹੜੀ ਕਿ ਮੈਨ ਸੂਟਸ ਦੇ ਉੱਤੇ ਫਲੈਟ 20% ਜਿਹੜੀ ਆ ਡੀਲ ਚੱਲ ਰਹੀ ਹੈ। ਚਾਹੇ ਤੁਸੀਂ ਕੋਈ ਵੀ ਬਲੇਜ਼ਰ ਬਾਏ ਕਰਦੇ ਹੋ, ਸ਼ਰਟਸ ਬਾਏ ਕਰਦੇ ਹੋ, ਸ਼ਰਟਸ ਦੀ ਜਿਹੜੀ ਪ੍ਰਾਈਸਿੰਗ ਹੈਗੀ ਆ, ਬਹੁਤ ਹੀ ਵਧੀਆ ਕੁਆਲਿਟੀ ਦੀ ਸ਼ਰਟ ਸਿਰਫ ਤੇ ਸਿਰਫ $40 ਦੇ ਵਿੱਚ, ਫਾਰਮਲ ਪੈਂਟ, ਵਧੀਆ ਕੁਆਲਿਟੀ ਦੀ ਫਾਰਮਲ ਪੈਂਟ ਸਿਰਫ $50 ਦੇ ਵਿੱਚ, ਐਂਡ 20% ਤੁਹਾਨੂੰ ਆਫ ਮਿਲੂਗਾ ਜੀ। 15 ਅਗਸਤ ਤੱਕ ਦੀ ਡੀਲ ਹੈਗੀ ਆ, ਜਿਹੜਾ ਕਿ ਰਕਸ਼ਾ ਬੰਧਨ ਆ ਰਿਹਾ, ਰੱਖੜੀ ਸਪੈਸ਼ਲ ਵੀ ਆਪਾਂ ਸੂਟਾਂ ਦੇ ਉੱਤੇ ਵੀ ਦੇਣੇ ਹੈਗੇ। ਲੇਡੀ ਸੈਕਸ਼ਨ ਦੇ ਵਿੱਚ ਵੀ ਤੁਹਾਨੂੰ ਲੈ ਕੇ ਚੱਲਾਂਗੇ। ਤੇ ਹੁਣ ਆਪਾਂ ਗੱਲ ਕਰ ਰਹੇ ਹਾਂ ਜੀ ਫਾਰਮਲ ਸੈਕਸ਼ਨ ਦੀ। ਮੈਨ ਸੂਟਸ ਦੀ ਜਿਹੜੀ ਪ੍ਰਾਈਸਿੰਗ ਹੈਗੀ ਆ ਆਪਣੀ $280 ਤੋਂ ਲੈ ਕੇ ਸ਼ੁਰੂ ਹੋ ਜਾਂਦੀ ਆ, ਜਿਹਦੇ ਵਿੱਚ ਤੁਹਾਨੂੰ 2 ਪੀਸ 280 ਦੇ ਵਿੱਚ ਮਿਲਦਾ ਆ, ਡਬਲ ਬ੍ਰੈਸਟ 300 ਦੇ ਵਿੱਚ, 3 ਪੀਸ ਬਾਏ ਕਰਨਾ 350 ਤੋਂ ਲੈ ਕੇ 400 ਦੇ ਵਿੱਚ ਤੁਹਾਨੂੰ tuxedo 3 piece suits premium quality Italian fabric ਦੇ ਵਿੱਚ ਵਧੀਆ ਸੂਟਸ ਜੇ ਬਾਏ ਕਰਨੇ ਨੇ ਤੇ ਫਲੈਟ 20% ਆਫ ਵੀ ਲੈਣਾ ਆ। ਜੇ ਤੁਹਾਨੂੰ ਕੋਈ ਟੇਲਰਿੰਗ ਦੀ ਰਿਕੁਆਇਰਮੈਂਟ ਆ, ਉਹ ਵੀ ਤੁਹਾਡੀ ਇਨ ਸਟੋਰ ਪੂਰੀ ਕੀਤੀ ਜਾਂਦੀ ਆ। ਅੱਜ ਹੀ ਆਓ ਫੈਸ਼ਨ IQ।
ਤੇ ਭਾਜੀ, ਇੱਕ ਇਹ ਵੀ ਕਹਿ ਸਕਦੇ ਹਾਂ ਕਿ ਸਭ ਤੋਂ ਜ਼ਿਆਦਾ ਜਿਹੜੀ ਕਲਰ ਦੀ ਵੈਰਾਈਟੀ ਆ ਉਹ ਫੈਸ਼ਨ IQ ਤੇ ਮਿਲਦੀ ਹੈ?
ਹਾਂਜੀ, ਸਭ ਤੋਂ ਜ਼ਿਆਦਾ ਜਿਹੜੀ ਕਿ ਹਰ ਵੀਕ ਜਿਹੜੀ ਸ਼ਿਪਮੈਂਟ ਹੈਗੀ ਆ ਫੈਸ਼ਨ IQ ਲੈ ਕੇ ਆਉਂਦਾ ਇੱਥੇ, ਤੇ ਆਪਣੀ ਖੁਦ ਦੀ ਮੈਨੂਫੈਕਚਰਿੰਗ ਹੈਗੀ ਆ ਮੈਨ ਸੂਟਸ ਦੇ ਵਿੱਚ। ਆਪਣੇ ਕੋਲ ਕਲਰਸ ਜਿਹੜੇ ਹੈਗੇ ਆ ਡਾਰਕ ਗ੍ਰੇ, ਲਾਈਟ ਗ੍ਰੇ, ਜਿਹੜੇ ਕਿ ਕਾਮਨ ਕਲਰ ਹੈਗੇ ਆ, ਉਹ ਤਾਂ ਤੁਹਾਨੂੰ ਮਿਲਦੇ ਹੀ ਮਿਲਦੇ ਨੇ। ਉਹ ਤੋਂ ਇਲਾਵਾ ਜਿਹੜੇ ਕਿ ਆਪਣੇ ਇੰਡੀਅਨ ਕਮਿਊਨਿਟੀ ਦੇ ਵਿੱਚ ਕਾਫੀ ਕਲਰਸ ਦੀ ਡਿਮਾਂਡ ਹੁੰਦੀ ਹੈ, ਜਿਹੜੇ ਕਿ ਬੰਦੇ ਪਾਉਣਾ ਚਾਹੁੰਦੇ ਆ ਯੂਨੀਕ ਕਲਰਸ, ਆਲਵੇਜ਼ ਜਿਹੜੀ ਡਿਮਾਂਡ ਹੁੰਦੀ ਹੈ ਕਿ ਤੁਸੀਂ ਬਲੈਕ ਬਲੂ ਤੋਂ ਹਟ ਕੇ ਕੋਈ ਕਲਰ ਦਿਖਾਇਆ ਜਾਵੇ, ਉਹਦੇ ਤੇ ਵੀ ਆਪਾਂ ਆਲਵੇਜ਼ ਫੋਕਸ ਕਰਦੇ ਹਾਂ ਤੇ ਹਰ ਤਰ੍ਹਾਂ ਦੇ ਕਲਰ ਕੰਬੀਨੇਸ਼ਨ ਕੈਮਰਾਮੈਨ ਨੂੰ ਕਵਾਂਗੇ ਕਿ ਦਿਖਾਏ ਜਾਣ ਤੇ ਕੈਮਰੇ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਹੁਣ ਕਿ ਜਿਹੜੇ ਕਲਰ ਕੰਬੀਨੇਸ਼ਨ ਨੇ ਆਪਣੇ ਕੋਲ ਬਹੁਤ ਹੀ ਪਿਆਰੇ ਪਿਆਰੇ ਡਿਫਰੈਂਟ ਡਿਫਰੈਂਟ ਯੂਨੀਕ ਕਲਰਸ ਦੇ ਵਿੱਚ ਮੈਨ ਸੂਟਸ ਆਏ ਹੋਏ ਨੇ।
ਤੇ ਸਭ ਤੋਂ ਜ਼ਿਆਦਾ ਜਿਹੜਾ ਵਿਕਦਾ ਆ ਉਹ ਕਿਹੜਾ? ਮੈਨੂੰ ਲੱਗਦਾ ਕਿ ਬਲੈਕ ਕਲਰ, ਤੇ ਕਿ ਹੋਰ ਵੀ ਕੋਈ ਹੈਗਾ ਜਿਹੜਾ?
ਬਲੈਕ ਕਲਰ ਜਿਹੜੇ ਕਿ ਆਪਣੇ ਇੱਥੇ ਦੇ ਬੌਰਨ ਬੱਚੇ ਨੇ ਜਾਂ ਇੱਥੇ ਦੇ ਬੱਚੇ ਨੇ, ਉਹ ਜ਼ਿਆਦਾ ਬਲੈਕ ਔਰ ਬਲੂ ਬਾਏ ਕਰਦੇ ਨੇ। ਐਂਡ ਜਿਹੜੇ ਆਪਣੇ ਇੰਡੀਅਨ ਕਮਿਊਨਿਟੀ ਆ, ਜਿਹੜੇ ਕਿ ਪੰਜਾਬ ਤੋਂ ਇੱਥੇ ਮੂਵ ਹੋਏ ਨੇ, ਉਹ ਜਿਹੜੇ ਆ ਉਹ ਥੋੜ੍ਹੇ ਜਿਹੇ ਡਿਫਰੈਂਟ ਕਲਰ ਵੀ ਅੱਜ ਕੱਲ੍ਹ ਪਾਉਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਨੂੰ ਹੁੰਦਾ ਆ ਵੀ ਬਲੈਕ ਬਲੂ ਜਿਹੜਾ ਆ ਜ਼ਿਆਦਾ ਕਾਮਨ ਹੈਗਾ ਆ। ਬਾਕੀ ਜਿਹੜੇ ਫੰਕਸ਼ਨ ਹੁੰਦੇ ਆ, ਜਿਹੜਾ ਕਿ ਡੇ ਫੰਕਸ਼ਨ ਹੈਗਾ ਆ, ਉਹਦੇ 'ਤੇ ਥੋੜ੍ਹੇ ਡਿਫਰੈਂਟ ਲਾਈਟ ਸ਼ੇਡਸ ਚੱਲਦੇ ਹੈਗੇ। ਜਿਹੜੇ ਕਿ ਆਪਾਂ ਗੱਲ ਕਰੀਏ ਕਿ ਨਾਈਟ ਫੰਕਸ਼ਨ ਆ, ਰਿਸੈਪਸ਼ਨ ਫੰਕਸ਼ਨ ਹੈਗਾ ਆ, ਉਹਦੇ 'ਤੇ ਥੋੜ੍ਹੇ ਜਿਹੇ ਬ੍ਰਾਈਟ ਕਲਰ ਚੱਲਦੇ ਆ, ਜਿੱਦਾਂ ਕਿ ਆਪਾਂ ਵਾਈਨ ਸ਼ੇਡ ਵੀ ਜਿਹੜਾ ਕਿ ਬਹੁਤ ਰਾਈਟ now poplar ਹੈਗਾ ਆ, ਵਾਈਨ ਸ਼ੇਡ ਲੈ ਕੇ ਆਏ ਸੀਗੇ, ਬਹੁਤ ਜ਼ਿਆਦਾ ਲਾਸਟ ਵੀਕ ਵੀ ਜਿਹੜਾ ਹੈਗਾ ਸੋਲਡ ਆਊਟ ਹੋਇਆ ਆ। ਪਲੱਸ ਜੇ ਕਿਸੇ ਨੇ ਟਕਸੀਡੋ ਲੈਣੇ ਆ, 3 ਪੀਸ ਟਕਸੀਡੋ ਜਿਹੜਾ ਹੈਗਾ ਸਿਰਫ 399 ਦੇ ਵਿੱਚ, ਪਲੱਸ 20% ਵੀ ਜਿਹੜਾ ਆ 20% ਆਫ ਵੀ ਮਿਲ ਰਿਹਾ। ਤੇ ਜੇ ਤੁਸੀਂ ਹਮਦਰਦ ਟੀਵੀ ਦਾ ਰੈਫਰੈਂਸ ਵੀ ਦਓਗੇ, ਚਾਹੇ ਤੁਸੀਂ ਮੈਨ ਸੂਟ ਦੇ ਨਾਲ ਹੋ ਸਕਦਾ ਕਿ ਤੁਹਾਨੂੰ ਸ਼ਰਟ ਵੀ ਗਿਫਟ ਦਿੱਤੀ ਜਾਵੇ। ਰੈਫਰੈਂਸ ਦੇਣਾ ਨਹੀਂ ਭੁੱਲਣਾ ਤੇ ਫੈਸ਼ਨ IQ ਦੀ ਕਿਸੇ ਵੀ ਨੀਅਰੈਸਟ ਲੋਕੇਸ਼ਨ ਤੇ ਜਾ ਕੇ ਡੀਲ ਦਾ ਫਾਇਦਾ ਚੱਕ ਸਕਦੇ ਹੋ।
Fashion IQ Brampton outlet ਦੇ ਉੱਤੇ ਐਡਲਟਸ ਦੇ ਲਈ ਵੀ ਜਿਹੜੀ ਕਲੋਥਿੰਗ ਹੁੰਦੀ ਹੈ ਉਹ ਵੀ ਜ਼ਰੂਰ ਦਿਖਾਈ ਜਾਂਦੀ ਹੈ, ਤੇ ਅੱਜ ਅਸੀਂ ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਛੋਟੇ ਬੱਚਿਆਂ ਦੇ ਲਈ ਕੁੜਤੇ ਪਜਾਮੇ ਤੇ ਵੈਸਟ ਦੀ। ਬਹੁਤ ਵਧੀਆ ਵਧੀਆ ਇਹਨਾਂ ਦੇ ਕੋਲ ਕੁੜਤੇ ਪਜਾਮੇ ਆਏ ਨੇ, ਅਲੱਗ-ਅਲੱਗ ਕਲਰ, ਬਹੁਤ ਕਿਊਟ ਲੱਗ ਰਹੇ ਨੇ। ਇਹਨਾਂ ਦੇ ਬਾਰੇ ਵੀ ਗੁਰਪ੍ਰੀਤ ਭਾਜੀ ਜਾਣਕਾਰੀ ਦੇਣਗੇ।
ਹਾਂਜੀ, ਆਪਣੇ ਕੋਲ ਕਿਡਸ ਦੀ ਵੀ ਜਿਹੜੀ ਆ ਆਪਾਂ ਆਲਵੇਜ਼ ਕਲੈਕਸ਼ਨ ਜਿਹੜੀ ਆ ਆਲਵੇਜ਼ ਨਹੀਂ ਦਿਖਾ ਪਾਉਂਦੇ, ਕਿਉਂਕਿ ਅਡਲਟਸ ਤੋਂ ਸ਼ੁਰੂ ਕਰਦੇ ਆ, ਅਡਲਟਸ ਤੇ ਹੀ ਖਤਮ ਹੋ ਜਾਂਦਾ ਆ। ਕਿਡਸ ਦੇ ਵਿੱਚ ਵੀ ਦੱਸ ਦਈਏ ਕਿ ਆਪਣੇ ਕੋਲ ਵੈਸਟਾਂ ਵਾਲੇ ਕੁੜਤੇ ਪਜਾਮੇ ਹਰ ਸਾਈਜ਼ ਦੇ ਵਿੱਚ ਬਹੁਤ ਹੀ ਪਿਆਰੇ ਪਿਆਰੇ ਆਰਟੀਕਲਸ ਜਿਹੜੇ ਆ ਕਾਫੀ ਡਿਜ਼ਾਈਨਸ ਦੇ ਵਿੱਚ ਆਏ ਹੋਏ ਆ। ਤੇ ਪਲੱਸ ਜੇਕਰ ਤੁਸੀਂ ਬੱਚਿਆਂ ਦੇ ਕੋਟ ਪੈਂਟ ਲੱਭ ਰਹੇ ਹੋ, 5 ਪੀਸ ਸੂਟ, 6 ਪੀਸ ਸੂਟ, ਜਿਹਦੇ ਵਿੱਚ ਸ਼ਰਟ, ਟਾਈ, ਬੈਲਟ ਸਾਰਾ ਕੁਝ ਇਨਕਲੂਡ ਮਿਲਣ ਵਾਲਾ ਆ। ਹਰ ਤਰ੍ਹਾਂ ਦੇ ਸੂਟ ਜਿਹੜੇ ਹੈਗੇ ਆ ਫੈਸ਼ਨ IQ carry ਕਰਦਾ ਹੈਗਾ। ਬੱਚਿਆਂ ਦੀ ਕਲੈਕਸ਼ਨ ਤੋਂ ਲੈ ਕੇ ਹਰ ਤਰ੍ਹਾਂ ਦੀ ਟ੍ਰੈਡੀਸ਼ਨਲ ਵੀਅਰ, ਚਾਹੇ ਵੈਡਿੰਗ ਵੀਅਰ ਤੁਸੀਂ ਲੱਭ ਰਹੇ ਹੋ, ਤੇ ਫੈਸ਼ਨ IQ ਦੀ ਕਿਸੇ ਵੀ ਨੀਅਰੈਸਟ ਲੋਕੇਸ਼ਨ ਤੇ ਪਹੁੰਚਣਾ ਨਹੀਂ ਭੁੱਲਣਾ, ਕਿਉਂਕਿ ਕੁੜਤੇ ਪਜਾਮੇ ਦੇ ਵਿੱਚ ਫੈਸ਼ਨ IQ ਬਹੁਤ ਹੀ ਜ਼ਿਆਦਾ ਅੱਗੇ ਚੱਲ ਰਿਹਾ। ਤੇ ਜੇਕਰ ਤੁਸੀਂ ਕਸਟਮਾਈਜੇਸ਼ਨ ਵੀ ਕਰਾਉਣਾ ਚਾਹੁੰਦੇ ਹੋ, ਫਾਦਰ ਸਨ ਦੀ ਕੋਈ ਕੰਬੀਨੇਸ਼ਨ ਬਣਾਉਣਾ ਚਾਹੁੰਦੇ ਹੋ, ਤੇ ਉਹਦੇ ਲਈ ਵੀ ਤੁਸੀਂ ਸਾਡੀਆਂ ਲੋਕੇਸ਼ਨਸ ਤੇ ਵਿਜ਼ਿਟ ਕਰ ਸਕਦੇ ਹੋ। ਜੇਕਰ ਤੁਸੀਂ ਪਲੇਨ ਕੁੜਤਾ ਪਜਾਮਾ ਬਾਏ ਕਰਨਾ ਆ, ਆਪਣੇ ਬੱਚਿਆਂ ਦੇ ਕੁੜਤੇ ਪਜਾਮੇ $50 ਤੋਂ ਸ਼ੁਰੂ ਹੋ ਜਾਂਦੇ ਆ ਤੇ ਫਲੈਟ 20% ਜਿਹੜਾ ਆ ਤੁਹਾਨੂੰ ਆਫ ਵੀ ਮਿਲਣਾ ਆ। ਆਫ ਜਿਹੜਾ ਆ 15 ਅਗਸਤ ਤੱਕ ਰਹਿਣ ਵਾਲਾ ਆ। ਰਖੜੀ ਸਪੈਸ਼ਲ ਜਿਹੜਾ ਕਿ ਸਭ ਤੋਂ ਪਹਿਲਾਂ ਆਪਾਂ ਅੱਜ ਅਨਾਉਂਸ ਕਰ ਰਹੇ ਹਾਂ ਜੀ ਹਮਦਰਦ ਟੀਵੀ ਸਪੈਸ਼ਲ ਦੇ ਉੱਤੇ, ਤੇ 200 ਦੀ ਸ਼ਾਪਿੰਗ ਤੇ ਬੈਡਸ਼ੀਟ ਸੈੱਟ ਬਿਲਕੁਲ ਫ੍ਰੀ ਲੈਣਾ ਨਾ ਭੁੱਲਿਓ, ਜਿਹੜਾ ਕਿ ਤੁਸੀਂ ਰਿਸੈਪਸ਼ਨ ਤੇ ਜਾ ਕੇ ਹਮਦਰਦ ਟੀਵੀ ਦਾ ਰੈਫਰੈਂਸ ਦੋਗੇ ਤੇ ਤੁਹਾਨੂੰ ਬੈਡਸ਼ੀਟ ਸੈੱਟ ਜਿਹੜੀ ਕਿ ਕੋਸਟ 30 ਤੋਂ $40 ਆ, ਉਹ ਤੁਹਾਨੂੰ ਬਿਲਕੁਲ ਫ੍ਰੀ ਮਿਲਣੀ ਆ। ਸੋ ਫੈਸ਼ਨ IQ visit ਕਰਨਾ ਨਾ ਭੁੱਲਿਓ। ਤੇ ਹੁਣ ਆਪਾਂ ਗੱਲ ਕਰਾਂਗੇ ਜੀ ਅਡਲਟਸ ਦੇ ਕੁੜਤੇ ਪਜਾਮੇ ਤੇ।
ਤੇ ਭਾਜੀ, ਜਿਵੇਂ ਤੁਸੀਂ ਦੱਸਿਆ ਕਿ ਕਸਟਮਾਈਜ਼ ਵੀ ਕਰਵਾ ਸਕਦੇ ਨੇ, ਫਾਦਰ ਸਨ ਨੇ ਕੰਬੀਨੇਸ਼ਨ ਕਰਨਾ, ਤਾਂ ਕਸਟਮਾਈਜੇਸ਼ਨ ਲਈ ਕਿੰਨਾ ਟਾਈਮ ਲੱਗਦਾ?
ਕਸਟਮਾਈਜੇਸ਼ਨ ਲਈ ਆਪਣੀ ਜਿਹੜੀ ਟਾਈਮਿੰਗ ਹੈਗੀ ਆ 3 ਵੀਕਸ ਹੈਗੀ ਆ, 3 ਵੀਕਸ ਦੀ ਟਾਈਮਿੰਗ ਹੁੰਦੀ ਆ, ਬਟ ਆਪਾਂ ਕਸਟਮਰ ਨੂੰ ਉਹ ਚੀਜ਼ 4 ਵੀਕਸ ਨਹੀਂ, 2 ਵੀਕਸ ਦੇ ਵਿੱਚ ਡਿਲੀਵਰ ਕਰ ਦਿੰਦੇ ਆ, ਕਿਉਂਕਿ ਸਾਡੀ ਆਪ ਦੀ ਮੈਨੂਫੈਕਚਰਿੰਗ ਆ, ਬਹੁਤ ਹੀ ਫਾਸਟ ਸਰਵਿਸ ਆ। ਐਵਰੀਡੇ ਜਿਹੜੀਆਂ ਸਾਡੀਆਂ ਸ਼ਿਪਮੈਂਟਸ ਨੇ ਤੇ ਉਹ ਜਿਹੜੀਆਂ ਨੇ ਐਵਰੀਡੇ ਉੱਥੋਂ ਸ਼ਿਪ ਹੁੰਦੀਆਂ ਨੇ ਤੇ ਐਵਰੀਡੇ ਕੈਨੇਡਾ ਪਹੁੰਚਦੀਆਂ ਨੇ। ਤੇ ਸਾਡੇ ਕੋਲ ਇੰਡੀਆ ਦੇ ਵਿੱਚ ਵੀ 20 ਤੋਂ 25 ਬੰਦਿਆਂ ਦੀ ਟੀਮ ਆ, ਜਿਹੜੀ ਕਿ ਉੱਥੇ ਹਰ ਚੀਜ਼ ਨੂੰ ਬਹੁਤ ਹੀ ਤੇਜ਼ੀ ਨਾਲ ਜਿਹੜਾ ਆ ਕਸਟਮਾਈਜੇਸ਼ਨ ਕਰਦੀਆਂ ਨੇ। ਤੇ ਕੁੜਤੇ ਪਜਾਮੇ, ਚਾਹੇ ਕੋਟ ਪੈਂਟ, ਚਾਹੇ ਬੱਚਿਆਂ ਦੇ ਕੁਝ ਵੀ ਚੀਜ਼ ਕਸਟਮਾਈਜ਼ ਕਰਾਉਣੀ ਆ, ਉਹਦੇ ਲਈ ਤੁਸੀਂ ਫੈਸ਼ਨ IQ ਤੇ best service, best quality, best price ਲਈ ਪੁੱਛਣਾ।
ਤੇ ਬਰੈਂਪਟਨ, ਮਾਲਟਨ ਤੋਂ ਇਲਾਵਾ ਓਨਟਾਰੀਓ ਵਿੱਚ ਕਿਸੇ ਹੋਰ ਜਗ੍ਹਾ ਤੇ ਮੰਗਵਾਉਣਾ ਹੈ ਤਾਂ ਤੁਸੀਂ ਡਿਲੀਵਰੀ ਕਰਦੇ ਹੋ?
ਹਾਂਜੀ, ਆਪਾਂ ਡਿਲੀਵਰ ਵੀ ਕਰਦੇ ਹਾਂ। ਜੇਕਰ ਤੁਸੀਂ ਕਿਚਨਰ ਦੇ ਨੇੜੇ ਰਹਿੰਦੇ ਹੋ, ਕਿਚਨਰ ਵੀ ਆਪਣੀ ਲੋਕੇਸ਼ਨ ਹੈਗੀ ਆ ਜੀ, 509 ਵਿਲਸਨ ਐਵਨਿਊ, ਫੇਅਰਵਿਊ ਮਾਲ ਦੇ ਨਾਲ ਹੀ ਆ, ਤੇ ਉੱਥੇ ਵੀ ਤੁਸੀਂ ਪਹੁੰਚ ਕੇ ਕਸਟਮਾਈਜੇਸ਼ਨ ਆਰਡਰ ਕਰ ਸਕਦੇ ਹੋ। ਤੇ ਜੇਕਰ ਤੁਸੀਂ ਉੱਥੋਂ ਦੂਰ ਰਹਿੰਦੇ ਹੋ, ਇੱਕ ਵਾਰੀ ਪਹੁੰਚ ਕੇ ਮੇਜ਼ਰਮੈਂਟ ਦਿਓ ਤੇ ਬਾਕੀ ਜਿਹੜਾ ਤੁਹਾਡਾ ਆਰਡਰ ਹੈਗਾ ਤੁਹਾਡੇ ਘਰੇ ਵੀ ਡਿਲੀਵਰ ਹੋ ਸਕਦਾ ਆ। ਜੇ ਤੁਸੀਂ ਨੇੜੇ ਰਹਿੰਦੇ ਹੋ, ਵੈਡਿੰਗ ਦਾ ਆਰਡਰ ਦੀ ਕੋਈ ਵੀ ਕੰਸਲਟੇਸ਼ਨ ਲੈਣਾ ਚਾਹੁੰਦੇ ਹੋ, ਉਹ ਵੀ ਤੁਸੀਂ ਬੁੱਕ ਕਰ ਸਕਦੇ ਹੋ। ਤੁਹਾਡੇ ਘਰੇ ਆ ਕੇ ਹਰ ਤਰ੍ਹਾਂ ਦੀ ਕੰਸਲਟੇਸ਼ਨ ਜਿਹੜੀ ਆ ਦਿੱਤੀ ਜਾਂਦੀ ਆ ਤੇ ਹਰ ਤਰ੍ਹਾਂ ਦੇ ਕਲਰ ਕੰਬੀਨੇਸ਼ਨ ਦੱਸੇ ਜਾਂਦੇ ਆ, ਜਿਹੜੇ ਕਿ ਹਰ ਫੰਕਸ਼ਨ ਦੇ ਅਕੋਰਡਿੰਗ ਡਿਫਰੈਂਟ ਹੁੰਦੇ ਆ, ਜਿੱਥੇ ਕਿ ਤੁਹਾਨੂੰ ਲਾਈਟ ਕਲਰ ਪਾਉਣੇ ਚਾਹੀਦੇ ਆ, ਜਿੱਥੇ ਕਿ ਤੁਹਾਨੂੰ ਡਾਰਕ ਕਲਰ ਪਾਉਣੇ ਚਾਹੀਦੇ ਆ। ਹਰ ਤਰ੍ਹਾਂ ਦੇ ਕੰਬੀਨੇਸ਼ਨ ਤੁਹਾਨੂੰ ਦੱਸੇ ਜਾਂਦੇ ਆ, ਤੁਹਾਡੇ ਫੰਕਸ਼ਨਸ ਦੇ ਅਕੋਰਡਿੰਗ ਤੁਹਾਡੀਆਂ ਆਊਟਫਿਟਸ ਜਿਹੜੀਆਂ ਨੇ ਰੈਡੀ ਕੀਤੀ ਜਾਂਦੀਆਂ ਨੇ।
ਤਾਂ ਹੁਣੇ ਤੁਹਾਨੂੰ ਬੱਚਿਆਂ ਦੇ ਕੁੜਤੇ ਪਜਾਮੇ ਦਿਖਾਏ, ਜਿਹਦੇ ਵਿੱਚ ਬਹੁਤ ਸੋਹਣੇ ਸੋਹਣੇ ਕਲਰਸ ਤੁਹਾਨੂੰ ਮਿਲ ਜਾਣਗੇ, ਤੇ ਐਡਲਟਸ ਜਿਹੜੇ ਵੱਡੇ ਬੱਚੇ ਨੇ ਉਹਨਾਂ ਦੇ ਲਈ ਵੀ ਕੁੜਤੇ ਪਜਾਮੇ ਲੈ ਕੇ ਆ ਚੁੱਕੇ ਨੇ, ਫੈਸ਼ਨ IQ ਤੇ ਆ ਚੁੱਕੇ ਨੇ, ਤੇ ਇਹਨਾਂ ਦੇ ਉੱਤੇ ਵੀ ਬਹੁਤ ਵਧੀਆ ਡੀਲ ਲੱਗ ਚੁੱਕੀ ਹੈ। ਪਹਿਲਾਂ ਇਹਨਾਂ ਉੱਪਰ ਡੀਲ ਨਹੀਂ ਹੁੰਦੀ ਸੀ ਤੇ ਇਸ ਵਾਰੀ ਸਪੈਸ਼ਲ ਡੀਲ ਲਗਾਈ ਗਈ ਹੈ। ਤੇ ਹਮਦਰਦ ਟੀਵੀ ਦੀ ਰੈਫਰੈਂਸ ਦੇਣੀ ਤੁਸੀਂ ਨਾ ਭੁੱਲਣਾ, ਭਾਜੀ ਦੇ ਵੱਲੋਂ ਵੀ ਬਾਰ-ਬਾਰ ਇਹੀ ਕਿਹਾ ਜਾਂਦਾ ਹੈ। ਤਾਂ ਭਾਜੀ, ਇਹਨਾਂ ਉੱਤੇ ਕੀ ਡੀਲ ਲੈ ਕੇ ਆਏ ਹੋ?
ਕੁੜਤੇ ਪਜਾਮੇ ਜਿਹੜੇ ਕਿ ਟੇਲਰਡ ਫਿਟ ਕੁੜਤੇ ਪਜਾਮੇ ਆ, ਰੈਡੀਮੇਡ ਦੇ ਵਿੱਚ ਆਪਾਂ ਉਹ ਕੁੜਤੇ ਪਜਾਮੇ ਰੈਡੀ ਕਰਦੇ ਆ ਜਿਹੜੇ ਕਿ ਤੁਸੀਂ ਪਾਏ ਹੋਏ ਇਦਾਂ ਲੱਗਣ ਕਿ ਤੁਸੀਂ ਸਵਾ ਕੇ ਹੀ ਪਾਏ ਆ। ਇਹਦੀ ਪ੍ਰਾਈਸ ਹੁੰਦੀ ਆ ਜੀ ਆਪਣੀ $90। ਗੀਜ਼ਾ ਕੋਟਨ ਦਾ ਫੈਬਰਿਕ ਹੁੰਦਾ ਆ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਬਣੇ ਹੁੰਦੇ ਆ। $90 ਵਾਲਾ ਕੁੜਤਾ ਪਜਾਮਾ $72 ਦੇ ਵਿੱਚ 15 ਅਗਸਤ ਤੱਕ ਦੀ ਡੀਲ ਹੋਣ ਲੱਗੀ ਆ, ਜਿਹਦੀ ਕਿ ਫੈਬਰਿਕ ਵਧੀਆ ਆ, ਮੇਕਿੰਗ ਵਧੀਆ ਆ, ਚਾਹੇ ਤੁਸੀਂ ਕਫ ਤੋਂ ਲੈ ਕੇ ਕੋਲਰ, ਬਟਨ, ਹਰ ਚੀਜ਼ ਜਿਹੜੀ ਆ ਉਹ ਲਾਈ ਗਈ ਆ ਜਿਹੜੀ ਕਿ ਤੁਸੀਂ ਕਸਟਮਾਈਜੇਸ਼ਨ ਦੇ ਵਿੱਚ ਲਾਉਂਦੇ ਹੋ। ਤੇ ਇਹ ਕੁੜਤੇ ਪਜਾਮੇ ਤੇ ਡੀਲ ਲਾਤੀ ਆ ਦੀ ਆਪਾਂ $90 ਵਾਲਾ ਕੁੜਤਾ ਪਜਾਮਾ $72 ਦੇ ਵਿੱਚ, ਜਿਹੜੀ ਕਿ ਡੀਲ 15 ਅਗਸਤ ਤੱਕ ਰਹਿਣ ਵਾਲੀ ਆ। ਤੇ 15 ਅਗਸਤ ਤੋਂ ਪਹਿਲਾਂ ਆਉਣਾ ਨਾ ਭੁੱਲਿਓ, ਕਿਉਂਕਿ ਫੈਸ਼ਨ IQ ਦੀ ਜਿਹੜੀ ਵੀ ਲੋਕੇਸ਼ਨ ਤੇ ਤੁਸੀਂ ਨੇੜੇ ਰਹਿੰਦੇ ਹੋ ਉੱਥੇ ਪਹੁੰਚਿਓ ਤੇ ਤੁਹਾਨੂੰ ਹਰ ਤਰ੍ਹਾਂ ਦੇ ਕੁੜਤੇ ਪਜਾਮੇ same collection, same variety, same price ਦੇ ਵਿੱਚ, ਚਾਹੇ ਤੁਸੀਂ ਕੁਈਨ ਐਂਡ ਕੈਨੇਡੀ ਦੇ ਨੇੜੇ ਰਹਿੰਦੇ ਹੋ, ਚਾਹੇ ਮੈਕਵੀਨ ਐਂਡ ਮੇਫੀਲਡ ਦੇ, ਚਾਹੇ ਰਹਿੰਦੇ ਹੋ ਮਾਲਟਨ ਦੇ ਨੇੜੇ, ਚਾਹੇ ਰਹਿੰਦੇ ਹੋ ਕਿਚਨਰ ਦੇ ਵਿੱਚ, ਤੇ ਚਾਹੇ ਸਰੀ ਐਂਡ ਕੈਲਗਰੀ ਦੇ ਵਿੱਚ ਵੀ ਆਪਣੀ ਲੋਕੇਸ਼ਨ ਹੈਗੀ ਆ। ਨੰਬਰ ਹੈਗਾ ਜੀ ਆਪਣਾ 9054532225।
ਤੇ ਕਲਰਸ ਤਾਂ ਇਹਨਾਂ ਦੇ ਵਿੱਚ ਅਨਲਿਮਿਟਿਡ ਨੇ, ਪਿੱਛੇ ਦੇਖ ਹੀ ਸਕਦੇ ਆ, ਸਾਰੇ ਕਲਰਸ ਮਿਲ ਜਾਣਗੇ।
ਕਲਰਸ ਆਪਣੇ ਕੋਲ ਸਾਰੇ ਹੁੰਦੇ ਆ। ਜੇਕਰ ਤੁਸੀਂ ਕਸਟਮਾਈਜੇਸ਼ਨ ਵੀ ਕਰਾਉਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਟੇਲਰ ਆਪਣੇ ਕੋਲ ਇਨ ਸਟੋਰ ਵੀ ਹੁੰਦੇ ਆ ਤੇ ਟੇਲਰ ਆਪਾਂ ਆਪਣੇ ਕੋਲ ਇੰਡੀਆ ਦੇ ਵਿੱਚ ਵੀ ਟੀਮ ਹੈਗੀ ਆ, ਜਿਹਦੀ ਕਿ ਪ੍ਰਾਈਸ $120 ਹੁੰਦੀ ਆ ਆਪਣੇ ਕਸਟਮਾਈਜ਼ ਕੁੜਤੇ ਪਜਾਮੇ ਦੀ, ਉਹ ਵੀ ਤੁਸੀਂ ਸਟਿਚ ਕਰਵਾ ਸਕਦੇ ਹੋ ਤੇ ਕਿਸੇ ਵੀ ਕਲਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੰਬੀਨੇਸ਼ਨ ਵੀ ਬਣਾ ਸਕਦੇ ਹੋ। ਚਾਹੇ ਤੁਸੀਂ ਵੈਸਟਾਂ ਲੈਣੀਆਂ ਨੇ, ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਵੈਸਟਾਂ ਵਾਲੇ ਸੈਕਸ਼ਨ ਦੇ ਵਿੱਚ, ਜਿੱਥੇ ਤੁਹਾਨੂੰ ਕੰਬੀਨੇਸ਼ਨ ਦਿਖਾਉਂਦੇ ਆ ਕਿ ਜਿਹੜੇ ਆਪਣੇ ਕੋਲ ਕਾਫੀ ਕਲੈਕਸ਼ਨ ਜਿਹੜੀ ਆ ਵੈਸਟਾਂ ਦੀ ਐਵਰੀ ਵੀਕ ਅਰਾਈਵ ਹੁੰਦੀ ਆ। ਐਵਰੀ ਸ਼ੋਅ ਦੇ ਵਿੱਚ ਜਦੋਂ ਵੀ ਆਪਾਂ ਸ਼ੋਅ ਦਿਖਾਉਂਦੇ ਆ, ਐਵਰੀ ਨਿਊ ਸ਼ੋਅ ਦੇ ਵਿੱਚ ਨਵੇਂ ਨਵੇਂ ਆਰਟੀਕਲ ਤੁਹਾਨੂੰ ਦੇਖਣ ਨੂੰ ਮਿਲਦੇ ਆ ਤੇ ਸ਼ੋਅ ਦੇਖਣਾ ਨਾ ਭੁੱਲਿਆ ਕਰੋ।
ਤੇ ਜਿਵੇਂ ਕਿ ਹੁਣੇ ਗੁਰਪ੍ਰੀਤ ਭਾਜੀ ਨੇ ਦੱਸਿਆ ਕਿ ਤੁਹਾਨੂੰ ਵੈਸਟਾਂ ਵੀ ਦਿਖਾਉਣ ਜਾ ਰਹੇ ਹਾਂ। ਹਰ ਵਾਰੀ ਇੱਥੇ ਜਦੋਂ ਪ੍ਰੋਗਰਾਮ ਕਰਨ ਦੇ ਲਈ ਆਉਂਦੇ ਹਾਂ, ਨਵੀਂ ਸ਼ਿਪਮੈਂਟ ਆਈ ਹੁੰਦੀ ਹੈ, ਨਵੇਂ ਨਵੇਂ ਡਿਜ਼ਾਈਨ ਆਏ ਹੁੰਦੇ ਨੇ। ਭਾਜੀ, ਇਸ ਵਾਰੀ ਕੀ ਦਿਖਾਉਣਾ ਚਾਹੋਗੇ ਦਰਸ਼ਕਾਂ ਨੂੰ?
ਇਸ ਵਾਰੀ ਆਪਣੇ ਕੋਲ ਦਿਖਾਣਾ ਕਿ ਐਵਰੀ ਜਿਹੜਾ ਕਿ ਤੁਸੀਂ ਪਿਛਲਾ ਸ਼ੋਅ ਦੇਖਿਆ ਹੋਊਗਾ, ਉਹਦੇ ਵਿੱਚ ਤੁਹਾਨੂੰ ਡਿਫਰੈਂਟ ਆਰਟੀਕਲ ਦਿਖੇ ਹੋਣੇ ਆ। ਜਿਹੜਾ ਕਿ ਤੁਸੀਂ ਇਸ ਵਾਰੀ ਸ਼ੋਅ ਦੇਖ ਰਹੇ ਹੋ, ਹਰ ਵਾਰੀ ਤੁਹਾਨੂੰ ਨਵੇਂ ਨਵੇਂ ਡਿਜ਼ਾਈਨ, ਚਾਹੇ ਲੇਡੀ ਸੂਟ ਦੀ ਆਪਾਂ ਗੱਲ ਕਰ ਲਈਏ, ਚਾਹੇ ਵੈਸਟਾਂ ਦੀ, ਚਾਹੇ ਕੁੜਤੇ ਪਜਾਮੇ ਦੀ, ਚਾਹੇ ਆਪਾਂ ਮੈਨ ਸੂਟ ਦੀ ਗੱਲ ਕਰ ਲਈਏ, ਐਵਰੀ ਸ਼ੋਅ ਦੇ ਵਿੱਚ ਆਪਣਾ ਨਵੇਂ ਆਰਟੀਕਲ ਆਉਂਦੇ ਆ। ਐਵਰੀ ਵੀਕ ਨਿਊ ਸ਼ਿਪਮੈਂਟਸ ਆਉਂਦੀਆਂ ਨੇ। ਤੇ ਫੈਸ਼ਨ ਆਈਕਿਊ ਤੇ ਜੇਕਰ ਤੁਹਾਨੂੰ ਕੋਈ ਪ੍ਰੋਡਕਟ ਨਹੀਂ ਵੀ ਮਿਲਦਾ, ਸੋਲਡ ਆਊਟ ਹੋਇਆ ਮਿਲਦਾ ਆ, ਤਾਂ ਐਵਰੀ ਵੀਕ ਤੁਹਾਨੂੰ ਦੱਸ ਦੇ ਕਿ ਸ਼ਿਪਮੈਂਟ ਜੇ ਇਸ ਵੀਕ ਤੁਹਾਨੂੰ ਉਹ ਪ੍ਰੋਡਕਟ ਨਹੀਂ ਮਿਲਿਆ ਤੇ ਫੋਰ ਸ਼ੋਰ ਕਿ ਤੁਹਾਨੂੰ ਨੈਕਸਟ ਵੀਕ ਜਿਹੜਾ ਆ ਉਹ ਪ੍ਰੋਡਕਟ ਵੀ ਮਿਲੂਗਾ। ਤੇ ਪਲੱਸ ਆਪਾਂ ਦਿਖਾ ਦੇ ਕਿ ਜਿੱਦਾਂ ਆਪਣੇ ਕੋਲ ਇਹ ਵਾਲੀ ਵੈਸਟ ਜਿਹੜੀ ਆ ਹਰ ਵਾਰੀ ਰਿਪੀਟ ਹੁੰਦੀ ਹੈ, ਕਿਉਂਕਿ ਇਹ ਤੁਸੀਂ ਚਾਹੇ ਜਾਗੋ ਤੇ ਵੀਅਰ ਕਰ ਸਕਦੇ ਹੋ, ਚਾਹੇ ਗੁਰੂ ਘਰ 'ਚ ਆਫ ਵਾਈਟ ਕੁੜਤੇ ਪਜਾਮੇ ਨਾਲ ਤੇ ਹੋਰ ਕੁੜਤੇ ਪਜਾਮੇ ਨਾਲ ਵੀ ਇਹਦਾ ਕੰਬੀਨੇਸ਼ਨ ਬਣਦਾ ਆ। ਚਾਹੇ ਤੁਸੀਂ ਮਹਿੰਦੀ ਤੇ ਪਾਉਣਾ ਆ, ਮਹਿੰਦੀ ਕਲਰ ਦੇ ਵੀ ਕੁੜਤੇ ਪਜਾਮੇ ਨਾਲ, ਹਲਦੀ ਤੇ ਵੀ ਤੁਸੀਂ ਪਾ ਸਕਦੇ ਹੋ। ਪਲੱਸ ਐਵਰੀ ਵਰਕ, ਲਾਈਕ ਜੇ ਤੁਸੀਂ ਬਰੋਕੇਟ ਦੀ ਵੈਸਟ ਲੱਭ ਰਹੇ ਹੋ ਤੇ ਬਰੋਕੇਟ ਦੇ ਵਿੱਚ ਵੀ ਆਪਣੇ ਕੋਲ ਬਹੁਤ ਪਿਆਰੇ ਪਿਆਰੇ ਜਿਹੜੇ ਆਰਟੀਕਲ ਹੈਗੇ ਆ, 50 to 100 ਜਿਹੜੇ ਆਰਟੀਕਲ ਹੈਗੇ ਆ ਆਪਣੇ ਕੋਲ ਵੈਸਟਾਂ ਦੇ ਵਿੱਚ ਹੁੰਦੇ ਆ। ਤੇ ਆਪਾਂ ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਜੀ ਸ਼ੇਰਵਾਨੀ ਵਾਲੇ ਸੈਕਸ਼ਨ ਦੇ ਵਿੱਚ। ਉਹ ਤੋਂ ਪਹਿਲਾਂ ਦੱਸ ਦਈਏ ਕਿ ਫੈਸ਼ਨ ਆਈਕਿਊ ਤੇ ਟਰਬਨ ਦੀ ਕਲੈਕਸ਼ਨ ਜਿਹੜੀ ਕਿ ਤੁਸੀਂ ਪਿੱਛੇ ਦੇਖ ਰਹੇ ਹੋ, ਟਰਬਨਸ ਦੇ ਵਿੱਚ 200 ਪਲੱਸ ਜਿਹੜੇ ਸ਼ੇਡਸ ਹੈਗੇ ਆ ਹਰ ਤਰ੍ਹਾਂ ਦੇ, ਫੁੱਲ ਵੈਲ ਲੈਣੀ ਆ, ਰੂਬੀਆ ਵੈਲ ਲੈਣੀ ਆ, ਤੇ ਪੱਗਾਂ ਦੀਆਂ ਜਿਹੜੀਆਂ ਸਿਉਨ ਹੈਗੀ ਆ, ਪੱਗਾਂ ਦੀ ਸਿਉਨ ਵੀ ਇੱਥੇ ਲਾ ਕੇ ਦਿੱਤੀ ਜਾਂਦੀ ਆ। ਵਿਮਲ ਦੀਆਂ ਪੱਗਾਂ ਨੇ, ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਪੱਗਾਂ ਦੀ ਕਲੈਕਸ਼ਨ ਮਿਲਦੀ ਆ। ਤੇ ਫੈਸ਼ਨ ਆਈਕਿਊ ਦੀ ਹਰ ਲੋਕੇਸ਼ਨ ਤੇ ਪੱਗਾਂ ਦੀ ਕੁਆਲਿਟੀ ਵੀ ਸੇਮ ਆ, ਪ੍ਰਾਈਸ ਵੀ ਸੇਮ ਆ, ਤੇ ਪੱਗਾਂ ਦੀ ਕੁਆਲਿਟੀ ਐਂਡ ਪਲੱਸ ਉਹਦੇ ਨਾਲ ਆਪਾਂ ਪਰ ਮੀਟਰ ਦੇ ਵਿੱਚ ਜਿਹੜੀਆਂ ਪੱਗਾਂ ਆ ਉਹ ਦਿੰਨੇ ਆ। ਤੇ ਪਰ ਯਾਰਡ ਦੇ ਵਿੱਚ ਜਿਹੜੀ ਆ ਉਹ ਪੱਗ ਛੋਟੀ ਹੁੰਦੀ ਆ, ਪਰ ਜਿਹੜੀ ਤੁਹਾਡੀ ਰਿਕੁਆਇਰਮੈਂਟ ਦੇ ਅਕੋਰਡਿੰਗ ਆਪਾਂ ਪਰ ਮੀਟਰ ਦੇ ਵਿੱਚ $2.75 ਪਰ ਮੀਟਰ ਪੱਗ ਦੀ ਜਿਹੜੀ ਪ੍ਰਾਈਸ ਆ ਫੈਸ਼ਨ ਆਈਕਿਊ ਦੇ ਹਰ ਸਟੋਰ ਤੇ ਸੇਮ ਹੈਗੀ ਆ।
ਤੇ ਹੁਣ ਲੈ ਕੇ ਆ ਚੁੱਕੇ ਹਾਂ ਤੁਹਾਨੂੰ ਸ਼ੇਰਵਾਨੀ ਵਾਲੇ ਸੈਕਸ਼ਨ ਦੇ ਵਿੱਚ, ਜਾਂ ਜਿਵੇਂ ਵੈਡਿੰਗ ਸੀਜ਼ਨ ਚੱਲ ਰਿਹਾ ਕੈਨੇਡਾ ਦੇ ਵਿੱਚ ਤਾਂ ਸ਼ੇਰਵਾਨੀਆਂ ਵੀ ਲੈਣ ਆਉਂਦੇ ਨੇ। ਇੱਥੇ ਕਿਹੜੀ ਕਿਹੜੀ ਵੈਰਾਈਟੀ ਤੁਹਾਡੇ ਕੋਲ ਹੈਗੀ ਆ?
ਆਪਣੇ ਕੋਲ ਸ਼ੇਰਵਾਨੀ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਹੈਂਡ ਵਰਕ ਦੇ ਵਿੱਚ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈਗਾ। ਜੇਕਰ ਆਪਾਂ ਸੀਕੁਐਂਸ ਦੀ ਗੱਲ ਕਰੀਏ, ਸ਼ੇਰਵਾਨੀ ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਦੇ ਵਿੱਚ ਆਪਣੇ ਕੋਲ ਐਵਰੀ ਮੰਥ ਜਿਹੜੀ ਆ ਨਿਊ ਸ਼ੇਰਵਾਨੀ ਦੇ ਆਰਟੀਕਲ ਵੀ ਜਿਹੜੇ ਆ ਆਉਂਦੇ ਆ। ਜਿੱਦਾਂ ਕਿ ਆਪਾਂ ਗੱਲ ਕਰ ਰਹੇ ਹਾਂ ਕਿ ਦਬਕੇ ਦਾ ਵਰਕ ਹੋਇਆ ਇਹਦੇ ਤੇ, ਤੇ ਜੇਕਰ ਆਪਾਂ ਬੈਕ ਤੋਂ ਗੱਲ ਕਰੀਏ, ਬੈਕ ਤੇ ਵੀ ਵਰਕ ਹੋਇਆ ਇਹਦੇ ਤੇ। ਬਾਕੀ ਜੇਕਰ ਤੁਸੀਂ ਕਸਟਮਾਈਜੇਸ਼ਨ ਵੀ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ ਸ਼ੇਰਵਾਨੀ, ਚਾਹੇ ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦੀ ਪਿਕਚਰ ਹੈਗੀ ਆ, ਸੇਮ ਸ਼ੇਰਵਾਨੀ ਆਪਾਂ ਕਸਟਮਾਈਜੇਸ਼ਨ ਕਰਕੇ ਦਿੰਦੇ ਆ। ਤੁਹਾਡੇ ਇੰਡੀਆ ਵਾਲੇ ਪ੍ਰਾਈਸ ਦੇ ਵਿੱਚ ਤੁਹਾਨੂੰ ਸ਼ੇਰਵਾਨੀ ਕੈਨੇਡਾ ਦੇ ਵਿੱਚ ਫੈਸ਼ਨ ਆਈਕਿਊ ਪ੍ਰੋਵਾਈਡ ਕਰਦਾ ਆ।
ਤੇ ਭਾਜੀ, ਕੀ ਇੱਥੇ ਰੈਂਟ ਤੇ ਵੀ ਮਿਲ ਜਾਂਦੀ ਹੈ ਸ਼ੇਰਵਾਨੀ?
ਹਾਂਜੀ, ਸ਼ੇਰਵਾਨੀ ਐਂਡ ਬ੍ਰਾਈਡ ਜਿਹੜੇ ਲਹਿੰਗੇ ਹੁੰਦੇ ਆ ਉਹ ਆਪਾਂ ਰੈਂਟ ਤੇ ਵੀ ਪ੍ਰੋਵਾਈਡ ਕਰਦੇ ਆ। ਜੇਕਰ ਤੁਸੀਂ ਮਿਨੀਮਮ 2 ਮੰਥਸ ਜਾਂ 1 ਮੰਥ ਪਹਿਲਾਂ ਆ ਕੇ ਤੁਸੀਂ ਆਪਣੀ ਸ਼ੇਰਵਾਨੀ ਬੁੱਕ ਕਰ ਸਕਦੇ ਹੋ। ਤੇ ਜੇਕਰ ਤੁਹਾਨੂੰ ਐਟ ਏ ਟਾਈਮ ਵੀ ਚਾਹੀਦੀ ਆ, ਔਨ the spot ਵੀ ਤੁਹਾਡੀ ਜਿਹੜੀ ਸ਼ੇਰਵਾਨੀ ਜਾਂ ਲਹਿੰਗਾ ਲੈਣਾ ਆ, ਉਹਦੇ ਲਈ ਵੀ ਤੁਸੀਂ ਫੈਸ਼ਨ IQ ਦੇ ਮਾਲਟਨ ਬਰੈਂਪਟਨ ਆਊਟਲੈਟ ਤੇ ਪਹੁੰਚ ਕੇ ਸ਼ੇਰਵਾਨੀਆਂ ਤੇ ਲਹਿੰਗੇ ਰੈਂਟ ਆਊਟ ਕਰ ਸਕਦੇ ਹੋ।
ਤਾਂ ਪਿੱਛੇ ਇੱਕ ਵਾਈਨ ਸ਼ੇਡ ਦੇ ਵਿੱਚ ਵੀ ਸ਼ੇਰਵਾਨੀ ਦੇਖ ਰਹੇ ਹਾਂ, ਬੜਾ ਹੀ ਪਿਆਰਾ ਕਲਰ ਲੱਗ ਰਿਹਾ, ਇਹ ਵੀ ਇੱਕ ਵਾਰੀ ਦਿਖਾ ਦਿਓ ਦਰਸ਼ਕਾਂ ਨੂੰ।
ਹਾਂਜੀ, ਇਹ ਜਿਹੜਾ ਕਿ ਵਾਈਨ ਸ਼ੇਡ ਦੇ ਵਿੱਚ ਬਹੁਤ ਹੀ ਹੈਵੀ ਤੇ ਸੀਕੁਐਂਸ ਵਾਲੀ ਬਹੁਤ ਹੀ ਪਿਆਰੀ, ਚਾਹੇ ਇਹ ਗਰੂਮੈਂਸ ਜਾਂ ਗਰੂਮ ਦਾ ਬ੍ਰਦਰ ਵੀ ਪਾ ਸਕਦਾ ਹੈ, ਚਾਹੇ ਤੁਸੀਂ ਰਿਸੈਪਸ਼ਨ ਤੇ ਵੀਅਰ ਕਰਨੀ ਹੈ, ਰਿਸੈਪਸ਼ਨ ਤੇ ਵੀ ਜਿਹੜੀ ਆ ਇਹ ਅਚਕਨ ਜਿਹੜੀ ਆ ਆਪਾਂ ਕਹਿ ਸਕਦੇ ਹਾਂ ਇਹਨੂੰ ਅਚਕਨ ਤੇ, ਜਾਂ ਫਿਰ ਗਰੂਮ ਨੇ ਵੈਡਿੰਗ ਡੇ ਵਾਲੇ ਦਿਨ ਵੀ ਵੀਅਰ ਕਰਨੀ ਆ, ਇਹ ਹਰ ਫੰਕਸ਼ਨ ਦੇ ਲਈ ਬਣਾਈ ਗਈ ਆ ਤੇ ਕਿਸੇ ਵੀ ਫੰਕਸ਼ਨ ਤੇ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ। ਤੇ ਇਹ ਤੋਂ ਇਲਾਵਾ ਵੀ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਆਊਟਫਿਟ ਲੱਭ ਰਹੇ ਹੋ, ਕਿਸੇ ਵੀ ਤਰ੍ਹਾਂ ਦਾ ਹੈਂਡਵਰਕ ਲੱਭ ਰਹੇ ਹੋ, ਤਾਂ ਉਹਦੇ ਲਈ ਤੁਸੀਂ ਫੈਸ਼ਨ IQ ਦੇ ਬਰੈਂਪਟਨ ਆਊਟਲੈਟ ਜਾਂ ਫਿਰ ਬਰੈਂਪਟਨ ਮਿਸੀਸਾਗਾ ਆਊਟਲੈਟ ਤੇ ਪਹੁੰਚ ਕੇ, ਜਿਹੜਾ ਕਿ ਮਾਲਟਨ ਦੇ ਵਿੱਚ ਲੋਕੇਟਿਡ ਹੈਗਾ, ਗ੍ਰੀਨ ਪਲਾਜ਼ਾ ਦੇ ਵਿੱਚ ਪਹੁੰਚ ਕੇ ਕਸਟਮਾਈਜੇਸ਼ਨ ਵੀ ਕਰਵਾ ਸਕਦੇ ਹੋ। ਆਪਣੀ ਸਾਰੀਆਂ ਲੋਕੇਸ਼ਨਾਂ ਤੇ ਟੇਲਰਸ ਵੀ ਅਵੇਲੇਬਲ ਨੇ। ਚਾਹੇ ਤੁਹਾਡੇ ਕੋਲ ਆਪ ਦੀ ਸ਼ੇਰਵਾਨੀ ਹੈ, ਚਾਹੇ ਤੁਸੀਂ ਇੰਡੀਆ ਤੋਂ ਮੰਗਵਾਈ ਆ ਤੇ ਫਿਟਿੰਗ ਕਰਵਾਉਣਾ ਚਾਹੁੰਦੇ ਹੋ, ਉਹਦੇ ਲਈ ਵੀ ਤੁਸੀਂ ਫੈਸ਼ਨ IQ ਦੇ ਸਟੋਰਾਂ ਤੇ ਪਹੁੰਚ ਕੇ ਅਸੀਂ ਮੋਸਟ welcome ਕਰਦੇ ਹਾਂ ਉਹ ਕਸਟਮਰਸ ਨੂੰ ਵੀ ਜਿਹੜੇ ਕਿ ਜਿਨ੍ਹਾਂ ਨੇ ਜਿੱਥੋਂ ਵੀ ਸਟਿਚ ਕਰਾਈ ਹੈ ਜਾਂ ਉਹਨਾਂ ਦੀ ਆਊਟਫਿਟ ਖਰਾਬ ਹੋ ਗਈ ਆ ਜਾਂ ਕੱਪੜੇ ਫਿਟਿੰਗ ਕਰਵਾਉਣਾ ਚਾਹੁੰਦੇ ਹੋ, ਤਾਂ ਉਹ ਵੀ ਆਪਾਂ ਬੈਸਟ ਪ੍ਰਾਈਸ ਦੇ ਵਿੱਚ ਕਰਕੇ ਦਿੰਦੇ ਹਾਂ।
ਤੇ ਇਹਦੇ ਨਾਲ ਹੀ ਭਾਜੀ, ਇੱਕ ਨਵਾਂ ਸਟੋਰ, ਜਿਵੇਂ ਕਿ ਤੁਸੀਂ ਦੱਸਿਆ ਬਰੈਂਪਟਨ 'ਚ ਦੋ ਲੋਕੇਸ਼ਨਸ ਹੋ ਚੁੱਕੀਆਂ ਨੇ, ਤਾਂ ਇੱਕ ਵਾਰੀ ਨਵੇਂ ਸਟੋਰ ਬਾਰੇ ਵੀ ਦਰਸ਼ਕਾਂ ਨੂੰ ਦੱਸੋ।
ਹਾਂਜੀ, ਜਿਹੜਾ ਕਿ ਆਪਣਾ ਨਵਾਂ ਸਟੋਰ ਹੈਗਾ ਆ 11655 ਮੈਕਵੀਨ ਡਰਾਈਵ, ਯੂਨਿਟ 15 ਐਂਡ 16 ਤੇ ਆਪਾਂ ਖੋਲ ਚੁੱਕੇ ਆ ਤੇ ਉਹਦੀ ਸੌਫਟ ਓਪਨਿੰਗ ਜਿਹੜੀ ਆ ਬਿਫੋਰ 2 ਵੀਕਸ ਹੋ ਚੁੱਕੀ ਆ ਤੇ ਉਹਦੀ ਗ੍ਰੈਂਡ ਓਪਨਿੰਗ ਜਿਹੜੀ ਕਿ ਆਪਾਂ ਕਰਨ ਜਾ ਰਹੇ ਹਾਂ ਜੀ, 26 ਜੁਲਾਈ ਨੂੰ ਗ੍ਰੈਂਡ ਓਪਨਿੰਗ ਹੋਣ ਜਾ ਰਹੀ ਹੈ, ਜਿੱਥੇ ਕਿ ਬਹੁਤ ਹੀ ਪਿਆਰੇ ਪਿਆਰੇ ਗਿਫਟ ਵੀ ਦਿੱਤੇ ਜਾਣੇ ਆ, ਨਾਲ ਹੀ ਸਮੋਸੇ ਪਕੌੜਿਆਂ ਦਾ ਲੰਗਰ ਵੀ ਹੋਊਗਾ ਤੇ ਨਾਲ ਦੀ ਨਾਲ ਡੀਲਾਂ ਦੇ ਨਾਲ ਸਟੋਰ ਜਿਹੜਾ ਆ ਭਰਿਆ ਹੋਊਗਾ। ਤੁਸੀਂ 11 ਵਜੇ 26 ਜੁਲਾਈ ਨੂੰ ਪਹੁੰਚਣਾ ਨਹੀਂ ਭੁੱਲਣਾ, 11655 ਮੈਕਵੀਨ ਡਰਾਈਵ, ਯੂਨਿਟ 15 ਐਂਡ 16, ਜਿੱਥੇ ਕਿ ਤੁਹਾਨੂੰ ਬੈਡਿੰਗ ਸਟੱਫ, ਲਗੇਜ, ਬੈੱਡ ਸ਼ੀਟਸ ਲੈਣੀਆਂ ਨੇ, ਕੰਫਰਟਰ ਸੈੱਟ ਲੈਣੇ ਆ, ਬਲੈਂਕਟ ਲੈਣੇ ਆ, ਚਾਹੇ ਕੁੜਤੇ ਪਜਾਮੇ, ਕੱਪੜਿਆਂ ਦੇ ਉੱਤੇ ਡੀਲਾਂ ਤਾਂ ਹੋਣਗੀਆਂ ਹੀ ਤੇ ਨਾਲ ਦੀ ਨਾਲ ਬੈਡਿੰਗ ਸਟੱਫ, ਹਰ ਤਰ੍ਹਾਂ ਦੀ ਚੀਜ਼ ਦੇ ਉੱਤੇ ਡੀਲਸ ਜਿਹੜੀਆਂ ਨੇ ਦਿੱਤੀ ਜਾਣੀਆਂ ਨੇ ਤੇ ਫਸਟ 50 ਕਸਟਮਰਸ ਨੂੰ ਵੀ ਫ੍ਰੀ ਗਿਫਟ ਵੀ ਮਿਲਣੇ ਹੈਗੇ ਆ, ਜਿਹੜੇ ਕਿ ਤੁਸੀਂ ਲੈਣਾ ਨਹੀਂ ਭੁੱਲਣਾ। ਤੇ ਮੈਕਵੀਨ ਐਂਡ ਮੇਫੀਲਡ ਵਾਲੇ ਪਲਾਜ਼ਾ ਦੇ ਵਿੱਚ ਫੈਸ਼ਨ IQ ਖੁੱਲ ਚੁੱਕਿਆ ਜੀ, 7 days a week, 11 AM to 8 PM and grand opening 26 ਜੁਲਾਈ ਨੂੰ।
ਤਾਂ ਜਿਵੇਂ ਕਿ ਮੈਂ ਹਰ ਵਾਰ ਦੱਸਦੀ ਹਾਂ ਕਿ ਫੈਸ਼ਨ IQ ਦਾ ਜੋ ਸਟੋਰ ਹੈ, ਵਨ ਸਟਾਪ ਸ਼ਾਪ ਹੈ। ਇੱਥੇ ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ, ਹਰ ਤਰ੍ਹਾਂ ਦਾ ਸਮਾਨ ਹੈ ਤੁਹਾਨੂੰ ਮਿਲ ਜਾਂਦਾ ਆ। ਪਿੱਛੇ ਤੁਸੀਂ ਜਾਗੋ ਦੇ ਲਈ ਵੀ ਜਿਹੜਾ ਸਮਾਨ ਚਾਹੀਦਾ ਹੁੰਦਾ ਆ, ਉਹਦੀ ਖਰੀਦਦਾਰੀ ਵੀ ਇੱਥੇ ਕਰ ਸਕਦੇ ਹੋ। ਇਸ ਤੋਂ ਇਲਾਵਾ ਬਰਾਈਡਸ ਲਈ ਜਾਂ ਫਿਰ ਗਰੂਮਸ ਲਈ ਜੋ ਵੀ ਐਕਸੈਸਰੀ ਦੀ ਲੋੜ ਹੁੰਦੀ ਹੈ, ਉਹ ਵੀ ਤੁਹਾਨੂੰ ਮਿਲਦੀ ਹੈ। ਤੇ ਡੀਲਸ ਬਹੁਤ ਵਧੀਆ ਲੱਗ ਚੁੱਕੀਆਂ ਨੇ, 15 ਅਗਸਤ ਤੱਕ 20% OFF ਲੱਗਿਆ ਹੋਇਆ। ਤੁਸੀਂ ਇਹ ਡੀਲ ਨੂੰ ਗ੍ਰੈਬ ਕਰਨਾ ਆ ਤਾਂ ਫੈਸ਼ਨ IQ ਦੀ ਕਿਸੇ ਵੀ ਲੋਕੇਸ਼ਨ ਤੇ ਪਹੁੰਚ ਸਕਦੇ ਹੋ ਤੇ ਹਮਦਰਦ ਟੀਵੀ ਦੀ ਰੈਫਰੈਂਸ ਦੇਣੀ ਹੈ ਤੁਸੀਂ, ਤੇ ਉਸ ਤੋਂ ਬਾਅਦ ਤੁਹਾਨੂੰ ਇਹ ਡੀਲਸ ਨੇ ਜਿਹੜੀਆਂ ਮਿਲਣਗੀਆਂ। ਤੇ ਜੇਕਰ $200 ਦੀ ਖਰੀਦਦਾਰੀ ਕਰਦੇ ਹੋ, ਉਹਦੇ ਨਾਲ ਤੁਹਾਨੂੰ ਬੈੱਡ ਸ਼ੀਟ ਸੈੱਟ ਹੈ, ਉਹ ਵੀ ਬਿਲਕੁਲ ਫ੍ਰੀ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਟੇਲਰ ਰੂਮ ਵੀ ਇੱਥੇ ਹੈਗਾ ਆ। ਤੁਸੀਂ ਆਪਣੇ ਸੂਟ ਦੀ, ਤੁਹਾਡਾ ਕੋਈ ਆਪਣਾ ਸੂਟ ਹੈ, ਉਸ ਦੀ ਫਿਟਿੰਗ ਕਰਵਾਉਣੀ ਚਾਹੁੰਦੇ ਹੋ, ਉਹਦੇ ਲਈ ਵੀ ਇੱਥੇ ਆ ਸਕਦੇ ਹੋ ਤੇ ਇੱਥੋਂ ਖਰੀਦਦਾਰੀ ਕਰਨ ਤੇ ਵੀ ਤੁਸੀਂ ਇੱਥੋਂ ਹੀ ਫਿਟਿੰਗ ਕਰਵਾ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੈਮਰਾਮੈਨ ਵਿਪਿਨ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।